Radio India K R P A ਗਿਆਰਾਂ ਸੌ ਦਸ ਏ ਐਮ ਨਾਲ ਜੁੜੇ ਸਮੂਹ ਸਰੋਤਿਆਂ ਦਾ ਪ੍ਰੋਗਰਾਮ ਖੈਰ ਖਬਰ ਦੇ ਵਿੱਚ ਹਾਰਦਿਕ ਸਵਾਗਤ। ਅੱਜ ਦੇ ਇਸ ਕੈਨੇਡੀਅਨ ਸਰੋਕਾਰ ਪ੍ਰੋਗਰਾਮ ਦੇ ਵਿਸਥਾਰ ਦੇ ਵਿੱਚ ਫਿਰ ਤੋਂ ਮੇਰਾ ਸਹਿਯੋਗ ਦੇਣਗੇ ਮਨਦੀਪ ਕੌਰ ਜੀ ਸੈਣੀ। ਸੋ ਮਨਦੀਪ ਕੌਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਖੈਰ ਖਬਰ ਦੇ ਵਿੱਚ।
ਬਹੁਤ ਸ਼ੁਕਰੀਆ ਭੰਮ ਸਾਹਿਬ।
ਜੀ, ਸਭ ਤੋਂ ਪਹਿਲਾਂ ਜਿਹੜਾ ਸਾਡਾ ਅੱਜ ਦਾ ਵਿਸ਼ਾ ਹੈ ਉਹ ਐਕਸਪਲੇਨ ਕਰ ਦਿਓ ਤਾਂ ਜੋ ਫਿਰ ਉਸ ਗੱਲਬਾਤ ਨੂੰ ਅੱਗੇ ਵਧਾਇਆ ਜਾ ਸਕੇ।
ਜੀ ਬਿਲਕੁਲ ਭੰਮ ਸਾਹਿਬ, ਅੱਜ ਅਸੀਂ ਇੱਕ ਐਸੇ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਸਾਡੀ ਹਰ ਇੱਕ ਦੀ ਸਿਹਤ ਦੇ ਨਾਲ ਜੁੜਿਆ ਹੋਇਆ ਮੁੱਦਾ ਹੈ। ਔਰ ਅਸੀਂ ਜਿਵੇਂ ਸਾਰੇ ਹੀ ਇਹ ਗੱਲ ਜਾਣਦੇ ਹਾਂ ਕਿ ਜਦੋਂ ਅਸੀਂ ਫਾਰਮੇਸੀ ਤੋਂ ਕੋਈ ਵੀ ਦਵਾਈ ਲੈਂਦੇ ਹਾਂ ਤਾਂ ਆਪਣੀ ਜਾਨ ਡਾਕਟਰ ਤੇ ਫਾਰਮਾਸਿਸਟ ਦੇ ਹੱਥਾਂ ਦੇ ਵਿੱਚ ਸੌਂਪ ਦਿੰਦੇ ਹਾਂ। ਪਰ ਕੀ ਹੋਵੇ ਜੇ ਉਹ ਦਵਾਈ ਤੁਹਾਨੂੰ ਠੀਕ ਕਰਨ ਦੀ ਬਜਾਏ ਤੁਹਾਡੀ ਜਾਨ ਦੀ ਦੁਸ਼ਮਣ ਬਣ ਜਾਵੇ? ਅੱਜ ਕੈਨੇਡਾ ਵਿੱਚ ਇਹੀ ਡਰ ਸਾਹਮਣੇ ਆਇਆ। ਹੈਲਥ ਕੈਨੇਡਾ ਵੱਲੋਂ ਐਮ ਏ ਆਰ ਐਮਲੋਡੀਪਾਈਨ ਦੀਆਂ ਬੋਤਲਾਂ ਵਿੱਚ ਗਲਤ ਦਵਾਈ ਮਿਲਣ ਦੀ ਚੇਤਾਵਨੀ ਸਾਨੂੰ ਸਾਰਿਆਂ ਨੂੰ ਹਿਲਾ ਕੇ ਰੱਖ ਦਿੱਤਾ। ਤੋ ਇਹ ਸਿਰਫ ਇੱਕ ਰੀਕਾਲ ਨਹੀਂ ਹੈ, ਸਗੋਂ ਸਾਡੀ ਸਿਹਤ ਸੁਰੱਖਿਆ ਪ੍ਰਣਾਲੀ ਦੀ ਇੱਕ ਵੱਡੀ ਅਸਫਲਤਾ ਵੀ ਦਿਖਾਈ ਦੇ ਰਹੀ ਹੈ। ਅੱਜ ਅਸੀਂ ਇਸ ਗੱਲ ਤੇ ਚਰਚਾ ਕਰਾਂਗੇ ਕਿ ਦਵਾਈ ਕੰਪਨੀਆਂ ਇੰਨੀ ਵੱਡੀ ਲਾਪਰਵਾਹੀ ਕਿਵੇਂ ਕਰ ਸਕਦੀਆਂ ਹੈ ਤੇ ਸਾਡੀ ਜ਼ਿੰਦਗੀ ਨੂੰ ਖਤਰੇ ਵਿੱਚ ਪਾਉਣ ਵਾਲਿਆਂ ਨੂੰ ਜਵਾਬਦੇਹ ਕਿਵੇਂ ਬਣਾਇਆ ਜਾਵੇ। ਸੋ ਭੰਮ ਸਾਹਿਬ, ਇਸ ਦੇ ਨਾਲ ਹੀ ਜੁੜਿਆ ਜੋ ਮੇਰਾ ਸਵਾਲ ਹੈ ਕਿ ਬਲੱਡ ਪ੍ਰੈਸ਼ਰ ਦੀ ਇਹ ਦਵਾਈ ਕਿਸੇ ਗਲਤ ਪੈਕਿੰਗ ਅਧੀਨ ਮਾਰਕੀਟ ਦੇ ਵਿੱਚ ਆ ਗਈ, ਇਸ ਦੀ ਜਾਂਚ ਕਿਹਨੇ ਕੀਤੀ ਤੇ ਮਸਲਾ ਸਾਹਮਣੇ ਆਇਆ ਕਿਵੇਂ?
ਜੀ ਬਿਲਕੁਲ ਮਨਦੀਪ ਜੀ, ਬਹੁਤ ਹੀ ਅਹਿਮ ਇਹ ਵਿਸ਼ਾ ਹੈ, ਸਾਡੀ ਸਿਹਤ ਨਾਲ ਨਹੀਂ ਸਗੋਂ ਸਾਡੀ ਜਾਨ ਨਾਲ ਜੁੜਿਆ ਹੋਇਆ ਹੈ।
ਜੀ
ਸਿਹਤ ਦੇ ਛੋਟੇ ਮੋਟੀਆਂ ਪ੍ਰੋਬਲਮਾਂ ਆਉਣੀਆਂ ਵੱਖਰੀ ਗੱਲ ਹੈ, ਪਰ ਜੇਕਰ ਨੁਕਸਾਨ ਹੁੰਦਾ, ਸਾਡੇ ਸਰੀਰ ਦਾ ਨੁਕਸਾਨ ਹੁੰਦਾ, ਸਾਡੀ ਜਾਨ ਦਾ ਨੁਕਸਾਨ ਹੁੰਦਾ, ਤੇ ਉਹ ਵੀ ਦਵਾਈ ਕਰਕੇ ਹੁੰਦਾ, ਤਾਂ ਇਸ ਤੋਂ ਵੱਡਾ ਕੋਈ ਵੀ ਤਰਾਸਦੀ ਜਿਹੜੀ ਆ ਨਹੀਂ ਹੋ ਸਕਦੀ।
ਜੀ ਬਿਲਕੁਲ ਭੰਮ ਸਾਹਿਬ, ਅਸੀਂ ਹਮੇਸ਼ਾ ਹੀ ਜਦੋਂ ਵੀ ਸਿਹਤ ਦੀ ਗੱਲ ਕਰਦੇ ਹਾਂ, ਥੋੜੀ ਜਿਹੀ ਵੀ ਕੋਈ ਪ੍ਰੋਬਲਮ ਹੁੰਦੀ ਹੈ ਤੇ ਅਸੀਂ ਡਾਕਟਰ ਦੇ ਕੋਲ ਨੱਠਦੇ ਹਾਂ। ਹੈਲਦੀ ਸਿਹਤ ਗੱਲ ਕਰੀਏ ਤਾਂ ਪਹਿਲਾਂ ਅਸੀਂ ਖਾਣੇ ਦੀ ਸੋਚਦੇ ਹਾਂ ਵੀ ਫਿਰ ਖਾਣਾ ਅਸੀਂ ਸਹੀ ਕਰ ਲੈਂਦੇ ਹਾਂ, ਡਾਈਟ ਸਹੀ ਕਰ ਲੈਂਦੇ ਹਾਂ ਤਾਂ ਸਹੀ ਠੀਕ ਹੋਵਾਂਗੇ। ਪਰ ਜਦੋਂ ਸਿਹਤ ਨੂੰ ਕੋਈ ਬਿਮਾਰੀ ਜਾਂ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਡਾਕਟਰ ਤੇ ਅੰਨਾ ਯਕੀਨ ਕਰਦੇ ਹਾਂ।
ਬਿਲਕੁਲ।
ਡਾਕਟਰ ਕੋਲ ਜਾਂਦੇ ਹਾਂ ਤੇ ਉਹ ਸਾਡਾ ਚੈੱਕਅਪ ਕਰਕੇ ਸਾਨੂੰ ਦਵਾਈਆਂ ਦੀ ਲਿਸਟ ਦਿੰਦਾ ਹੈ ਜੋ ਅਸੀਂ ਫਾਰਮਾਸਿਸਟ ਤੋਂ ਲੈਂਦੇ ਹਾਂ।
ਹੂੰ
ਤੇ ਦਵਾਈਆਂ ਤੇ ਸਾਨੂੰ ਭਰੋਸਾ ਹੁੰਦਾ ਹੈ ਕਿ ਸਾਨੂੰ ਠੀਕ ਕਰ ਦੇਵੇਗੀ, ਪਰ ਜੇ ਉਹਦੇ ਵਿੱਚ ਹੀ ਇਸ ਤਰ੍ਹਾਂ ਦੀ ਕੋਈ ਰੀਕਾਲ ਵਾਲੀ ਗੱਲ ਆਉਂਦੀ ਹੈ ਤੇ ਉਹ ਬਹੁਤ ਹੀ ਜਾਨਲੇਵਾ ਹੋ ਸਕਦੀ ਹੈ।
ਬਿਲਕੁਲ ਜੀ ਬਿਲਕੁਲ, ਇਹਦੇ ਨਾਲ ਤਾਂ ਦਵਾਈਆਂ ਤੋਂ ਵੀ ਸਾਡਾ ਜਿਹੜਾ ਵਿਸ਼ਵਾਸ ਉੱਠ ਜਾਣ ਦੀ ਸੰਭਾਵਨਾ ਹੈ। ਸੋ ਜਿਹੜਾ ਤੁਸੀਂ ਸਵਾਲ ਕੀਤਾ ਬਹੁਤ ਮਹੱਤਵਪੂਰਨ ਹੈ ਕਿ ਇੰਨੀ ਵੱਡੀ ਲਾਪਰਵਾਹੀ ਆਖਰਕਾਰ ਸਾਹਮਣੇ ਕਿਵੇਂ ਆਈ ਹੈ।
ਜੀ
ਇਹ ਮਾਮਲਾ ਕਿਸੇ ਵੱਡੀ ਜਾਂਚ ਏਜੰਸੀ ਨੇ ਮਨਦੀਪ ਜੀ ਨਹੀਂ ਇਹਨੂੰ ਜ਼ਾਹਰ ਕੀਤਾ, ਸਗੋਂ ਸਭ ਤੋਂ ਪਹਿਲਾਂ ਇੱਕ ਜਿਹੜਾ ਇੱਕ ਚੌਕਸ ਫਾਰਮਾਸਿਸਟ ਸੀਗਾ ਜਿਹੜਾ, ਉਹਦੀ ਨਜ਼ਰ ਦੇ ਵਿੱਚ ਇਹ ਕੇਸ ਆਇਆ ਸੀ।
ਜੀ
ਇਹਦੀ ਪੂਰੀ ਜਿਹੜੀ ਪ੍ਰਕਿਰਿਆ ਉਹ ਇਸ ਤਰ੍ਹਾਂ ਹੈ ਕਿ ਜਦੋਂ ਫਾਰਮੇਸੀ ਦੇ ਵਿੱਚ ਦਵਾਈਆਂ ਦੀ ਨਵੀਂ ਖੇਪ ਜਿਹੜੀ ਹੈ ਉਹ ਆਉਂਦੀ ਹੈ ਤੇ ਇੱਕ ਫਾਰਮਾਸਿਸਟ ਨੇ ਉਹਦੀ ਸਟੈਂਡਰਡ ਚੈੱਕ ਕਰਨਾ ਹੁੰਦਾ। ਸੋ ਉਸ ਸਟੈਂਡਰਡ ਚੈੱਕ ਦੇ ਦੌਰਾਨ ਹੀ ਦੇਖਿਆ ਗਿਆ ਕਿ ਮਾਰ ਅਮਲੋਡੀਪਾਈਨ ਜਿਹੜੀ ਹੈ ਉਹਦੀਆਂ ਬੋਤਲਾਂ ਦੇ ਵਿੱਚ ਜਾਂ ਉਹਦੀ ਸ਼ੀਸ਼ੀਆਂ ਦੇ ਵਿੱਚ ਜੋ ਗੋਲੀਆਂ ਸੀ, ਉਹ ਜਿਹੜੀ ਅਸਲ ਜਿਹੜੀ ਹੈ ਅਮਲੋਡੀਪਾਈਨ ਦੀ ਜਿਹੜੀ ਸ਼ਕਲ ਹੈ ਉਹਦੀ ਅੱਠ ਕੋਨਿਆਂ ਵਾਲੀ ਇਹ ਦਵਾਈ ਹੁੰਦੀ ਹੈ, ਇਹਦਾ ਜਿਹੜੀ ਗੋਲੀ ਹੁੰਦੀ ਹੈ ਪਰ ਉਹਦੇ ਨਾਲ ਉਹ ਮੇਲ ਨਹੀਂ ਸੀ ਖਾਂਦੀ।
ਜੀ। ਜੀ,
ਫਾਰਮਾਸਿਸਟ ਨੇ ਜਿਹੜੀ ਇਹਨੇ ਵੇਖਿਆ, ਉਹਨੇ ਕਿਹਾ ਵੀ ਇਹ ਤਾਂ ਬਹੁਤ ਅਜੀਬ ਗੱਲ ਹੋ ਗਈ ਵੀ ਕੰਪਨੀ ਦੀ ਕੋਈ ਸੂਚਨਾ ਵੀ ਨਹੀਂ ਹੈ ਕਿ ਅਸੀਂ ਦਵਾਈ ਦਾ ਸਾਈਜ਼ ਜਾਂ ਦਵਾਈ ਦੀ ਕੋਈ ਸ਼ੇਪ ਜਿਹੜੀ ਹੈ ਬਦਲੀ ਹੋਵੇ ਸੋ ਉਹ ਚੌਕਸ ਹੋ ਗਿਆ, ਉਹਨੇ ਤੁਰੰਤ ਜਿਹੜੀ ਹੈ ਇਹਦੀ ਰਿਪੋਰਟ ਕੀਤੀ ਜਿਹੜੀ ਦਵਾਈਆਂ ਬਣਾਉਣ ਵਾਲੀ ਕੰਪਨੀ ਹੈ ਮਾਰਕਨ ਫਾਰਮਾਸਿਊਟੀਕਲ ਇਨਕਾਰਪੋਰੇਸ਼ਨ ਨੂੰ ਸੋ ਕੰਪਨੀ ਨੇ ਜਦੋਂ ਆਪਣੇ ਸਟਾਕ ਦੀ ਫਿਰ ਜਾਂਚ ਕੀਤੀ ਤਾਂ ਜਾਂ ਉਹਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਜਿਹੜੀ ਪੈਕਿੰਗਿੰਗ ਜਿਹੜੀ ਹੋਈ ਹੈ ਉਸ ਦਵਾਈ ਦੀ ਉਹਦੇ ਵਿੱਚ ਇੱਕ ਵੱਡੀ ਗਲਤੀ ਹੋ ਗਈ ਹੈ ਸੋ ਜਿੱਥੇ ਮਿਡੋਡਰਾਈਨ ਜਿਹੜੀ ਹੈ ਦੀਆਂ ਗੋਲੀਆਂ ਗਲਤੀ ਨਾਲ ਇਸ ਅਮਲੋਡੀਪਾਈਨ ਦੀ ਬੋਤਲਾਂ ਦੇ ਵਿੱਚ ਭਰੀਆਂ ਗਈਆਂ ਸੋ ਕੰਪਨੀ ਨੇ ਤੁਰੰਤ ਹੀ ਇਹਦਾ ਜਿਹੜਾ ਨੋਟਿਸ ਲਿਆ ਔਰ ਇਸ ਨੂੰ ਹੈਲਥ ਕੈਨੇਡਾ ਨੂੰ ਇਸ ਦੀ ਸੂਚਨਾ ਦਿੱਤੀ ਫਿਰ ਹੈਲਥ ਕੈਨੇਡਾ ਨੇ ਲੋਕਾਂ ਲਈ ਫਿਰ ਇੱਕ ਚੇਤਾਵਨੀ ਨਾਲ ਦੀ ਨਾਲ ਜਾਰੀ ਕੀਤੀ ਔਰ ਚੌਕਸ ਕੀਤਾ ਕਿ ਇਹ ਦਵਾਈ ਜਿਹੜੀ ਹੈ ਇਹਦਾ ਸੇਵਨ ਜਿਹੜਾ ਹੈ ਉਹ ਤੁਰੰਤ ਰੋਕ ਦਿੱਤਾ ਜਾਵੇ ਸੋ ਇਹ ਘਟਨਾ ਜਿਹੜੀ ਹੈ ਸਿਹਤ ਸੇਵਾਵਾਂ ਦੇ ਵਿੱਚ ਫਾਰਮਾਸਿਸਟਾਂ ਦੀ ਭੂਮਿਕਾ ਜਿਹੜੀ ਹੈ, ਜੇ ਹੁਣ ਇੱਕ ਫਾਰਮਾਸਿਸਟ ਇਹ ਗੱਲ ਨਾ ਦੇਖਦਾ, ਇੱਕ ਮਰੀਜ਼ ਨੇ ਇਹ ਗੱਲ ਨਹੀਂ ਦੇਖਣੀ ਹੁੰਦੀ, ਉਹ ਦਵਾਈ ਦਾ ਸਾਈਜ਼ ਜਾਂ ਦਵਾਈ ਦੀ ਸ਼ੇਪ ਕੰਨੀ ਧਿਆਨ ਨਹੀਂ ਦਿੰਦਾ, ਉਹਦੇ ਤੇ ਦਿਮਾਗ ਦੇ ਵਿੱਚ ਡਾਕਟਰ ਦੇ ਪ੍ਰਤੀ ਜਾਂ ਉਸ ਫਾਰਮਾਸਿਸਟ ਦੇ ਪ੍ਰਤੀ ਇੱਕ ਵਿਸ਼ਵਾਸ ਬਣਿਆ ਹੁੰਦਾ ਔਰ ਜਦੋਂ ਦਵਾਈ ਦੀ ਸ਼ੀਸ਼ੀ ਜਿਹੜੀ ਤੁਹਾਨੂੰ ਦਿੱਤੀ ਗਈ ਹੈ, ਜੇ ਉਹਦੇ ਬਾਹਰ ਤੁਹਾਡੀ ਅਸਲ ਦਵਾਈ ਜਿਹੜੀ ਆ ਉਹ ਸਾਲਟ ਲਿਖਿਆ ਹੈ, ਸਭ ਕੁਝ ਲਿਖਿਆ ਹੋਇਆ, ਤਾਂ ਫਿਰ ਅੰਦਰ ਕੀ ਹੈ ਉਹਦੇ ਨਾਲ ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ ਔਰ ਨਾ ਹੀ ਕੋਈ ਇਸ ਪਾਸੇ ਧਿਆਨ ਦਿੰਦਾ ਸੋ ਇਸ ਕਰਕੇ ਉਹ ਜਿਹੜੀਆਂ ਗਲਤ ਦਵਾਈਆਂ ਜਿਹੜੀਆਂ ਜਦੋਂ ਮਰੀਜ਼ਾਂ ਤੱਕ ਪਹੁੰਚਦੀਆਂ ਤਾਂ ਫਿਰ ਉਹ ਬਹੁਤ ਵੱਡਾ ਨੁਕਸਾਨ ਕਰ ਸਕਦੇ।
ਜੀ। ਜੀ। ਜੀ, ਜੀ। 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 ਜੀ।
ਅਸੀਂ ਅੱਗੇ ਜਾ ਕੇ ਗੱਲ ਕਰਾਂਗੇ ਇਸ ਤੇ ਕਿ ਇਸ ਦਵਾਈ ਨਾਲ ਜੇਕਰ ਗਲਤੀ ਨਾਲ ਇਹ ਦਵਾਈ ਲਈ ਜਾਂਦੀ ਵੀ ਇਹਦੇ ਨੁਕਸਾਨ ਕਿੱਡੇ ਵੱਡੇ ਆ ਔਰ ਕਿਸੇ ਵੀ ਵਿਅਕਤੀ ਦੀ ਕਦੇ ਵੀ ਜਾਨ ਜਾ ਸਕਦੀ ਹੈ, ਨਾੜੀਆਂ ਫਟ ਸਕਦੀਆਂ, ਬਹੁਤ ਕੁਝ ਹੋ ਸਕਦਾ ਹੈ। ਸੋ ਇਹ ਚੀਜ਼ਾਂ ਜਿਹੜੀਆਂ ਇਹ ਸਾਨੂੰ ਇੱਕ ਡਰਾਉਣਾ ਸਾਡੇ ਸੁਪਨਾ ਬਣ ਕੇ ਸਾਡੇ ਸਾਹਮਣੇ ਆਈਆਂ ਤੇ ਸਾਨੂੰ ਜਿਹੜੀ ਹੈ ਇਹ ਰੀਕਾਲ ਜਿਹੜੀ ਹੈ ਇਹ ਇਹ ਵੀ ਗੱਲ ਦੀ ਜਿਹੜੀ ਸੁਚੇਤ ਕਰਦੀ ਹੈ ਕਿ ਸਾਨੂੰ ਹੁਣ ਫੂਕ ਫੂਕ ਕੇ ਪੈਰ ਰੱਖਣਾ ਚਾਹੀਦਾ ਹੈ। ਆਪਦੀ ਸਿਹਤ ਦਾ ਧਿਆਨ ਰੱਖਣ ਵੇਲੇ ਵੀ ਸਾਨੂੰ ਬਹੁਤ ਚੌਕਸੀ ਦੇ ਨਾਲ ਕੋਈ ਵੀ ਦਵਾਈ ਜਿਹੜੀ ਹੈ ਲੈਣੀ ਹੈ ਉਹਨੂੰ ਪਹਿਲਾਂ ਚੈੱਕ ਕਰ ਲੈਣਾ ਚਾਹੀਦਾ ਕਿ ਇਹ ਦਵਾਈ ਜਿਹੜੀ ਅਸੀਂ ਲੈ ਰਹੇ ਹਾਂ ਉਹ ਉਹੀ ਦਵਾਈ ਹੈ ਅਗਰ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਹੈ, ਉਹ ਖੁਦ ਜਿਹੜਾ ਉਸ ਦੀ ਜਾਂਚ ਨਹੀਂ ਕਰ ਸਕਦਾ, ਤਾਂ ਉਹ ਘਰ ਦੇ ਬੱਚਿਆਂ ਤੋਂ, ਕਿਸੇ ਜਿਹੜੇ ਬੱਚੇ ਪੜ੍ਹੇ ਲਿਖੇ ਬੱਚੇ ਹੈ ਉਹਨਾਂ ਨੂੰ ਦਿਖਾ ਸਕਦਾ ਹੈ।
ਜੀ। ਜੀ,
ਬਹੁਤ ਸਾਰੀ ਸਾਈਟਾਂ ਤੇ ਜਾ ਕੇ ਵੀ ਉਸ ਦੀ ਜਾਂਚ ਜਿਹੜੀ ਹੈ ਉਹ ਕਰ ਸਕਦੇ ਹੈ ਸੋ ਬਹੁਤ ਕੁਝ ਹੈ ਜਿਹੜਾ ਸਾਨੂੰ ਚੌਕਸ ਰਹਿਣ ਦੇ ਲਈ ਮਜਬੂਰ ਵੀ ਕਰਦਾ ਔਰ ਸਾਨੂੰ ਸੁਚੇਤ ਵੀ ਕਰਦਾ ਹੈ ਕਿ ਜਿਹੜਾ ਜੇ ਅਸੀਂ ਇਹੋ ਜਿਹੀ ਕੋਈ ਗਲਤੀ ਕਰਾਂਗੇ ਤਾਂ ਸਾਡਾ ਵੱਡਾ ਨੁਕਸਾਨ ਜਿਹੜਾ ਉਹ ਹੋ ਸਕਦਾ ਹੈ।
ਜੀ।
ਨੇ ਫਾਰਮਾਸਿਸਟ ਨੇ ਇਸ ਪਾਸੇ ਧਿਆਨ ਦਿੱਤਾ ਔਰ ਉਹਨੇ ਵੀ ਲਕੀਰ ਦਾ ਫਕੀਰ ਬਣ ਕੇ ਉਵੇਂ ਹੀ ਦਵਾਈਆਂ ਜਿਹੜੀਆਂ ਉਹ ਅੱਗੇ ਹਾਲਾਂਕਿ ਗਈਆਂ, ਪਰ ਉਹਨੇ ਜਦੋਂ ਜਾਂਚ ਕੀਤੀ, ਉਹਦੀ ਜਾਂਚ ਦੇ ਦੌਰਾਨ ਜਦੋਂ ਸਾਹਮਣੇ ਆ ਗਿਆ, ਬਹੁਤ ਸਾਰੇ ਲੋਕ ਉਦੋਂ ਨੂੰ ਦਵਾਈ ਉਹ ਲੈ ਕੇ ਜਾ ਚੁੱਕੇ ਹੋਣਗੇ।
ਜੀ
ਬੜੀਆਂ, ਕਿਉਂਕਿ ਕਿਸੇ ਇੱਕ ਫਾਰਮੇਸੀ ਦੇ ਵਿੱਚ ਤਾਂ ਇਹ ਦਵਾਈ ਗਈ ਨਹੀਂ।
ਜੀ ਬਿਲਕੁਲ।
ਬਹੁਤ ਸਾਰੀਆਂ ਜਿਹੜੀਆਂ ਸੈਂਕੜੇ ਜਿਹੜੀਆਂ ਫਾਰਮੇਸੀਆਂ ਦੇ ਵਿੱਚ ਉਹ ਦਵਾਈ ਪਹੁੰਚੀ ਹੋਣੀ ਹੈ ਔਰ ਦਵਾਈ ਨਾਲ ਦੀ ਨਾਲ ਡਿਸਟ੍ਰੀਬਿਊਟ ਵੀ ਹੋਈ ਹੋਣੀ ਹੈ ਮਰੀਜ਼ਾਂ ਦੇ ਵਿੱਚ।
ਜੀ।
ਸੋ ਉਸ ਕਰਕੇ ਇਹ ਇੱਕ ਬਹੁਤ ਹੀ ਗੰਭੀਰ ਮਸਲਾ ਹੈ ਜਿਸ ਤੇ ਅੱਜ ਅਸੀਂ ਚਰਚਾ ਦੀ ਜਿਹੜੀ ਸ਼ੁਰੂਆਤ ਕੀਤੀ ਔਰ ਤੁਸੀਂ ਇਹ ਵਿਸ਼ਾ ਜਿਹੜਾ ਲੈ ਕੇ ਆਂਦਾ ਬਹੁਤ ਹੀ ਸੰਵੇਦਨਸ਼ੀਲ ਹੈ। ਜੀ
ਜੀ। ਸੋ ਭੰਮ ਸਾਹਿਬ, ਹੈਲਥ ਕੈਨੇਡਾ ਨੇ ਐਮ ਏ ਆਰ ਐਮਲੋਡੀਪਾਈਨ ਪੰਜ ਗ੍ਰਾਮ ਦੀਆਂ ਦੋ ਲੋਟਸ ਵਾਪਸ ਮੰਗਵਾ ਲਈਆਂ ਕਿਉਂਕਿ ਉਹਨਾਂ ਦੇ ਵਿੱਚ ਗਲਤ ਦਵਾਈ ਹੋਣ ਦਾ ਖਤਰਾ ਸੀ।
ਜੀ,
ਇੱਕ ਆਮ ਨਾਗਰਿਕ ਲਈ ਇਸ ਰੀਕਾਲ ਦੀ ਗੰਭੀਰਤਾ ਨੂੰ ਸਮਝਣਾ ਕਿਉਂ ਜ਼ਰੂਰੀ ਹੈ ਤੇ ਅੱਠ ਪਾਸਿਆਂ ਵਾਲੀ ਗੋਲੀ ਦੀ ਜਗ੍ਹਾ ਗੋਲ ਗੋਲੀ ਹੋਣ ਦਾ ਕੀ ਮਤਲਬ ਹੈ?
ਜੀ ਮਨਦੀਪ ਜੀ, ਇਹ ਇੱਕ ਨਾ ਬਹੁਤ ਹੀ ਗੰਭੀਰ ਸਿਹਤ ਸੰਕਟ ਹੈ ਜੋ ਕੈਨੇਡਾ ਦੇ ਵਿੱਚ ਮਾਰ ਐਮਲੋਡੀਪਾਈਨ ਜਿਹੜੀ ਪੰਜ ਐਮ ਜੀ ਦੀ ਜਿਹੜੀਆਂ ਗੋਲੀਆਂ ਉਹਨਾਂ ਨੂੰ ਪ੍ਰਭਾਵਿਤ ਕਰਦੀ ਹੈ।
ਜੀ।
ਦੋ ਲੋਟਾਂ ਦੇ ਵਿੱਚ ਇਹ ਵੱਡੀ ਗਲਤੀ ਹੋਈ ਹੈ।
ਜੀ।
ਉਹਨਾਂ ਲੋਟਾਂ ਦੇ ਨੰਬਰ ਹੈ ਚੌਵੀ ਬਹੱਤਰ ਜ਼ੀਰੋ ਇੱਕੀ ਦੋ ਚਾਰ ਸੱਤ ਦੋ ਜ਼ੀਰੋ ਦੋ ਇੱਕ ਅਤੇ ਦੋ ਚਾਰ ਸੱਤ ਦੋ ਜ਼ੀਰੋ ਦੋ ਇੱਕ ਏ।
ਜੀ ਜੀ।
ਇਹ ਦੋ ਲੋਟ ਜਿਹੜੇ ਹੈ ਇਹ ਜਾਰੀ ਹੋਏ ਹੈ, ਜਿਹਦੇ ਵਿੱਚ ਵੱਡੀ ਗਲਤੀ ਹੋਈ ਹੈ, ਉਹਦੇ ਨਾਲ ਹੀ ਇਹ ਮਸਲਾ ਸਾਰਾ ਜੁੜਿਆ ਹੋਇਆ ਹੈ।
ਜੀ।
ਸੋ ਇਹ ਕੋਈ ਮਨਦੀਪ ਜੀ ਸਧਾਰਨ ਗਲਤੀ ਨਹੀਂ ਹੈ, ਸਗੋਂ ਇਹ ਇੱਕ ਜੀਵਨ ਮਰਨ ਦਾ ਸਵਾਲ ਹੈ ਲੋਕਾਂ ਦੇ ਵਾਸਤੇ, ਕਿਉਂਕਿ ਜੋ ਕੁਝ ਉਹ ਸ਼ੀਸ਼ੀ ਦੇ ਉੱਪਰ ਲਿਖਿਆ ਹੈ, ਦਵਾਈ ਕੁਝ ਹੋਰ ਹੈ ਅਤੇ ਅੰਦਰ ਦੀਆਂ ਗੋਲੀਆਂ ਕੁਝ ਹੋਰ ਹੋਣ ਤਾਂ ਫਿਰ ਮਾਰ ਐਮਲੋਡੀਪਾਈਨ ਜਿਹੜੀ ਹੈ ਇੱਕ ਅਜਿਹੀ ਦਵਾਈ ਹੈ ਜੋ ਲੱਖਾਂ ਕੈਨੇਡੀਅਨਾਂ ਦੁਆਰਾ ਜਿਹੜੀ ਹੈ ਉਹ ਉਹ ਜਿਹੜਾ ਹਾਈ ਬਲੱਡ ਪ੍ਰੈਸ਼ਰ ਹੈ ਜਿਹੜਾ ਉਹਦੇ ਵਿੱਚ ਮਤਲਬ ਕਿ ਇਹ ਲਈ ਜਾਂਦੀ ਹੈ।
ਜੀ, ਜੀ।
ਔਰ ਇਹ ਹਾਈ ਬਲੱਡ ਪ੍ਰੈਸ਼ਰ ਜਿਹੜਾ ਇਹ ਇੱਕ ਆਮ ਬਿਮਾਰੀ ਹੈ ਬਹੁਤ ਲੋਕਾਂ ਨੂੰ, ਕਿਉਂਕਿ ਇੱਕ ਤਾਂ ਕੰਮਾਂ ਦੀ ਸਟ੍ਰੈਸ ਬਹੁਤ ਹੈ, ਆਰਥਿਕ ਸਮੱਸਿਆਵਾਂ ਬਹੁਤ ਹੈ, ਹੋਰ ਬੜੇ ਝੰਜਟ ਨੇ ਲੋਕਾਂ ਦੇ, ਜਿਹਦੇ ਕਰਕੇ ਜ਼ਿਆਦਾ ਸੋਚ ਰਹਿੰਦੀ ਹੈ ਔਰ ਸੋਚ ਦੇ ਨਾਲ ਫਿਰ ਬਲੱਡ ਪ੍ਰੈਸ਼ਰ ਜਿਹੜਾ ਉਹ ਹਾਈ ਹੁੰਦਾ ਹੈ।
ਜੀ, ਜੀ।
ਸੋ ਉਹ ਅਕਸਰ ਜਿਹੜੀਆਂ ਦਵਾਈਆਂ, ਕਿਉਂਕਿ ਮੈਂ ਆਲੇ ਦੁਆਲੇ ਵੀ ਆਪਣੇ ਦੇਖਦਾ ਹਰੇਕ ਦੇ ਕੋਲੇ ਉਹ ਗੋਲੀਆਂ ਹੁੰਦੀਆਂ, ਕੋਈ ਗੋਲੀ ਉਹ ਲੈਣੀ ਹੁੰਦੀ ਹੈ ਉਹਨਾਂ ਨੇ, ਇਸੇ ਤੇ ਬਲੱਡ ਪ੍ਰੈਸ਼ਰ ਦੀ ਦਵਾਈ ਲੈਂਦੇ ਆ ਸੋ ਇਹ ਬਲੱਡ ਪ੍ਰੈਸ਼ਰ ਦੀ ਦਵਾਈ ਜਦੋਂ ਸੀਨੇ ਦੇ ਵਿੱਚ ਜੇਕਰ ਦਰਦ ਦੇ ਹੁੰਦਾ ਹੈ ਤਾਂ ਉਹਦੇ ਇਲਾਜ ਲਈ ਵੀ ਇਸ ਨੂੰ ਵਰਤਿਆ ਜਾਂਦਾ ਸੋ ਇਸ ਲਈ ਇਸ ਦਾ ਸਰੀਰ ਦਾ ਇਹਦਾ ਕੰਮ ਜਿਹੜਾ ਬਲੱਡ ਪ੍ਰੈਸ਼ਰ ਨੂੰ ਘਟਾਉਣਾ ਹੁੰਦਾ, ਪਰ ਇਸ ਰੀਕਾਲ ਦੇ ਵਿੱਚ ਜਿਹੜੀ ਸ਼ਾਮਲ ਜਿਹੜੀਆਂ ਸ਼ੀਸ਼ੀਆਂ ਹੋਈਆਂ, ਮਿਡੋਡਰਾਈਨ ਜਿਹੜੀ ਢਾਈ ਐਮ ਜੀ ਦੀ ਗੋਲੀ ਹੈ, ਉਹ ਉਹਦਾ ਹੋਣ ਦਾ ਪਤਾ ਲੱਗਿਆ ਕਿ ਉਹਦੇ ਵਿੱਚ ਉਹਦੀ ਬਜਾਏ ਐਮਲੋਡੀਪਾਈਨ ਦੇ ਬਜਾਏ ਤੇ ਇਹ ਮਿਡੋਡਰਾਈਨ ਜਿਹੜੀ ਹੈ ਢਾਈ ਐਮ ਜੀ ਦੀਆਂ ਗੋਲੀਆਂ ਵਿੱਚ ਭਰੀਆਂ ਹੋਈਆਂ ਸੀ ਉਹਦੇ ਹੁਣ ਉਹਦਾ।
ਜੀ। ਜੀ। ਜੀ ਜੀ।
ਸੋ ਇਹ ਬਹੁਤ ਖਤਰਨਾਕ ਗੱਲ ਹੈ ਜੋ ਬਲੱਡ ਪ੍ਰੈਸ਼ਰ ਨੂੰ, ਇਹ ਜੋ ਉਹ ਦਵਾਈ ਬਲੱਡ ਪ੍ਰੈਸ਼ਰ ਘਟਾਉਣ ਵਾਸਤੇ ਹੈ, ਇਹ ਬਲੱਡ ਪ੍ਰੈਸ਼ਰ ਵਧਾਉਣ ਵਾਸਤੇ ਹੈ।
ਜੀ।
ਮਿਡੋਡਰਾਈਨ ਜਿਹੜੀ ਹੈ ਇਹ ਵਧਾਉਂਦੀ ਹੈ, ਸਗੋਂ ਵਧਾਉਂਦੀ ਹੈ। ਮੰਨ ਲਓ ਵੀ ਜੇ ਕਿਸੇ ਨੂੰ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੈਗੀ ਹੈ, ਉਹਦਾ ਬਲੱਡ ਪ੍ਰੈਸ਼ਰ ਹਾਈ ਹੋ ਗਿਆ ਤੇ ਉਹਨੇ ਉਹ ਗੋਲੀ ਲੈ ਲੈਣੀ ਹੈ ਤੇ ਉਹ ਉਹਨੇ ਉਹਨੇ ਤਾਂ ਉਹ ਨਾਲ ਦੀ ਨਾਲ ਚੱਕ ਕੇ ਉਹਨੇ ਅਪ ਕਰ ਦੇਣਾ ਸਾਰਾ ਕੁਝ।
ਜੀ।
ਸੋ ਇਸ ਗਲਤੀ ਦੀ ਜਿਹੜੀ ਅਸੀਂ ਗੰਭੀਰਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹਾਂ ਕਿ ਜਦੋਂ ਇੱਕ ਹਾਈ ਬਲੱਡ ਪ੍ਰੈਸ਼ਰ ਵਾਲਾ ਮਰੀਜ਼ ਜਿਸ ਨੂੰ ਪ੍ਰੈਸ਼ਰ ਘਟਾਉਣ ਵਾਲੀ ਗੋਲੀ ਚਾਹੀਦੀ ਹੈ, ਅਣਜਾਣੇ ਦੇ ਵਿੱਚ ਜਦੋਂ ਪ੍ਰੈਸ਼ਰ ਵਧਾਉਣ ਵਾਲੀ ਦਵਾਈ ਲੈ ਲੈਂਦਾ ਹੈ ਤਾਂ ਉਸ ਦਾ ਜਿਹੜਾ ਬਲੱਡ ਪ੍ਰੈਸ਼ਰ ਹੈ ਖਤਰਨਾਕ ਹੱਦ ਤੱਕ ਵੱਧ ਸਕਦਾ ਹੈ। ਸਾਨੂੰ ਇਹ ਸਮਝਣਾ ਪਊਗਾ ਕਿ ਅੱਠ ਪਾਸਿਆਂ ਵਾਲੀ ਗੋਲੀ ਜੋ ਚਪਟੀ ਤੇ ਚਿੱਟੀ ਹੁੰਦੀ ਹੈ ਉਹ ਅਸਲ ਦਵਾਈ ਹੈ, ਜਦੋਂ ਕਿ ਜਿਹੜੀ ਗੋਲ ਜਿਹੜੀ ਗੋਲੀ ਹੈ ਇਹ ਉਹ ਗਲਤ ਹੈ ਉਹ ਇਹਦਾ ਮਤਲਬ ਹੈ ਵੀ ਉਹ ਗੋਲੀ ਜਿਹੜੀ ਉਹ ਨਹੀਂ ਹੈ, ਕਿਉਂਕਿ ਬਹੁਤ ਸਾਰੇ ਮਰੀਜ਼ਾਂ ਨੇ ਜਿਹੜੀ ਪਛਾਣ ਹੈ ਉਹਦੀਆਂ ਉਹਦੀ ਸ਼ੇਪ ਤੋਂ ਕਰਨੀ ਹੁੰਦੀ ਹੈ ਤੁਸੀਂ ਆਮ ਹੀ ਦੇਖਿਆ ਹੋਣਾ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਕਹਿੰਦੇ ਸੀ ਹਰੇ ਪੱਤੇ ਵਾਲੀ ਦਵਾਈ ਦੇ ਦੇ ਉਹ ਉਹ ਰੰਗ ਨਾਲ ਹੀ ਮਤਲਬ ਕਿ ਦਵਾਈ ਲੈ ਲੈਂਦੇ ਸੀਗੇ ਤੇ ਜੇ ਜਦੋਂ ਗਲਤੀ ਇਹੋ ਜਿਹੀ ਹੋਵੇ ਤਾਂ ਫਿਰ ਉਹ ਕਿੱਥੇ ਜਾਣਗੇ ਜੀ, ਜਿਹੜੇ ਬੰਦੇ ਪੜ੍ਹ ਵੀ ਨਹੀਂ ਸਕਦੇ ਸੋ ਇਹ ਰੀਕਾਲ ਜਿਹੜਾ ਸਿਹਤ ਸੇਵਾਵਾਂ ਦੇ ਵਿੱਚ ਜਿਹੜੀ ਟਰਾਂਸਪੇਰੈਂਸੀ ਦੀ ਲੋੜ ਨੂੰ ਉਜਾਗਰ ਕਰਦਾ ਹੈ।
ਜੀ, ਜੀ। ਜੀ। ਜੀ, ਜੀ। ਜੀ। ਜੀ।
ਜੇਕਰ ਕੋਈ ਮਰੀਜ਼ ਇਹ ਗਲਤ ਗੋਲੀ ਲੈ ਲੈਂਦਾ ਤਾਂ ਇਹ ਸਿਰਫ ਸਿਹਤ ਨੂੰ ਖਰਾਬ ਨਹੀਂ ਕਰਦੀ, ਸਗੋਂ ਦਿਲ ਦਾ ਦੌਰਾ ਵੀ ਪੈ ਸਕਦਾ ਉਹਨੂੰ ਸਟ੍ਰੋਕ ਵੀ ਹੋ ਸਕਦਾ, ਯਾਨੀ ਕਿ ਅਧਰੰਗ ਵੀ ਹੋ ਸਕਦਾ ਸੋ ਬਹੁਤ ਵੱਡੀ ਇਹ ਡਰਾਉਣੀ ਸਨਸਨੀਖੇਜ਼ ਖਬਰ ਹੈ।
ਜੀ, ਜੀ।
ਸੋ ਇਸ ਨੇ ਵਾਕਿਆ ਹੀ ਮੈਂ ਜਦੋਂ ਦੀ ਪੜ੍ਹੀ ਹੈ ਮੈਨੂੰ ਤਾਂ ਆਪ ਧੁਰਤਰੀ ਆ ਗਈ ਕਿ ਇਸ ਤਰ੍ਹਾਂ ਵੀ ਹੋ ਜਾਂਦਾ, ਕਿਉਂਕਿ ਸਾਡਾ ਜਿਹੜੀ ਦਵਾਈਆਂ ਵਾਲੀ ਕੰਪਨੀਆਂ ਇਹ ਬਹੁਤ ਸੈਂਸਿਟਿਵ ਇਹਨਾਂ ਦਾ ਹੁੰਦਾ, ਕਿਉਂਕਿ ਇਹਨਾਂ ਦੇ ਬਹੁਤ ਮਿੰਤੀਆਂ ਗਿਣਤੀਆਂ ਨਾਲ ਹੀ ਜਿਹੜੀ ਦਵਾਈ ਦਾ ਸਾਲਟ ਵੀ ਜਿਹੜਾ ਹੈ ਉਹ ਉਹ ਵੀ ਵੱਧ ਘੱਟ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਵੀ ਸਰੀਰ ਦੇ ਵਿੱਚ ਵੱਡੇ ਵਿਗਾੜ ਪੈਦਾ ਕਰ ਸਕਦਾ ਹੈ। ਕਿਉਂਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਇਸ ਤਰ੍ਹਾਂ ਦਾ ਮਰੀਜ਼ ਜਿਹੜਾ ਬਲੱਡ ਪ੍ਰੈਸ਼ਰ ਦਾ ਮਿਲ ਜਾਂਦਾ ਜਿਹੜਾ ਇਹ ਦਵਾਈ ਲੈ ਰਿਹਾ ਹੋਵੇ, ਤੇ ਉਹਨਾਂ ਨੂੰ ਚੌਕਸ ਕਰਨਾ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ, ਸਾਡਾ ਫਰਜ਼ ਵੀ ਬਣਦਾ ਜੀ।
ਸੋ ਪੰਮ ਸਾਹਿਬ, ਜੇ ਕੋਈ ਮਰੀਜ਼ ਅਣਜਾਣੇ ਦੇ ਵਿੱਚ ਮਿਡੋਡਰੀਨ ਲੈ ਲੈਂਦਾ ਹੈ ਜੋ ਕਿ ਗਲਤ ਦਵਾਈ ਬੋਤਲਾਂ ਦੇ ਵਿੱਚ ਭਰੀ ਗਈ ਹੈ, ਤਾਂ ਉਸ ਦੇ ਸਰੀਰ ਤੇ ਤੁਰੰਤ ਕੀ ਪ੍ਰਭਾਵ ਪੈਣਗੇ ਤੇ ਕਿਹੜੇ ਲੱਛਣਾਂ ਨੂੰ ਦੇਖਦੇ ਹੀ ਤੁਰੰਤ ਨੌਂ ਇੱਕ ਇੱਕ ਤੇ ਕਾਲ ਕਰਨੀ ਚਾਹੀਦੀ ਹੈ?
ਜੀ ਬਿਲਕੁਲ ਦੀਪ ਜੀ, ਇਹ ਬੜਾ ਮਤਲਬ ਸੁਚੇਤ ਤੁਸੀਂ ਕੀਤਾ ਕਿ ਨੌਂ ਇੱਕ ਇੱਕ ਕਾਲ ਜਿਹੜੀ ਹੈ ਜੇਕਰ ਸਾਨੂੰ ਕੋਈ ਗੰਭੀਰ ਸਿਹਤ ਹੁੰਦੀ ਹੈ ਜਾਂ ਸੁਰੱਖਿਆ ਨਾਲ ਸੰਬੰਧਿਤ ਕਿਸੇ ਵੀ ਕਿਸਮ ਦੀ ਅਸੀਂ ਨੌਂ ਇੱਕ ਇੱਕ ਕਾਲ ਕਰਦੇ ਹਾਂ, ਚਾਹੇ ਕਿਸੇ ਅੱਗ ਦਾ ਮਸਲਾ ਹੋਵੇ, ਚਾਹੇ ਕਿਸੇ ਸੁਰੱਖਿਆ ਦਾ ਮਸਲਾ ਹੋਵੇ ਤੇ ਚਾਹੇ ਸਾਨੂੰ ਮੈਡੀਕਲ ਦੀ ਕੋਈ ਸਮੱਸਿਆ ਹੋਵੇ ਸੋ ਨੌਂ ਇੱਕ ਇੱਕ ਕਾਲ ਕਰਕੇ ਅਸੀਂ ਤੁਰੰਤ ਜਿਹੜੀ ਹੈ ਉਹ ਡਾਕਟਰੀ ਸਹਾਇਤਾ ਉਹ ਲੈ ਸਕਦੇ ਹਾਂ।
ਜੀ, ਜੀ, ਜੀ,
ਸੋ ਜਦੋਂ ਤੁਸੀਂ ਜਿਹੜਾ ਹੁਣ ਤੁਹਾਡਾ ਸਵਾਲ ਹੈ ਕਿ ਇਹਦੇ ਪ੍ਰਭਾਵ ਕੀ ਪੈਣਗੇ, ਮਿਡੋਡਰਾਈਨ ਜੇਕਰ ਲੈ ਲੈਂਦਾ ਹੈ ਤਾਂ ਉਹਦੇ ਅਸਰ ਜਿਹੜੇ ਹੈ ਤੁਰੰਤ ਕਿਹੋ ਜਿਹੇ ਲੱਛਣ ਉਹਨੂੰ ਦਿਖਾਈ ਦਿੰਦੇ ਸੋ ਜਦੋਂ ਉੱਚ ਬਲੱਡ ਪ੍ਰੈਸ਼ਰ ਦਾ ਜਿਹੜਾ ਮਰੀਜ਼ ਹੈ ਉਹ ਗਲਤ ਦਵਾਈ ਮਿਡੋਡਰਾਈਨ ਲੈ ਲੈਂਦਾ ਹੈ ਤਾਂ ਉਸਦੇ ਸਰੀਰ ਤੇ ਤੁਰੰਤ ਜਿਹੜਾ ਹੈ ਉਹ ਉਲਟਾ ਪ੍ਰਭਾਵ ਜਿਹੜਾ ਪੈਣਾ ਸ਼ੁਰੂ ਹੋ ਜਾਂਦਾ ਸਭ ਤੋਂ ਪਹਿਲਾ ਲੱਛਣ ਹੈ ਕਿ ਅਚਾਨਕ ਉਸ ਨੂੰ ਸਿਰ ਦਰਦ ਜਿਹੜਾ ਉਹ ਸ਼ੁਰੂ ਹੋ ਜਾਊਗਾ, ਚੱਕਰ ਆਉਣ ਲੱਗ ਪੈਣਗੇ।
ਜੀ, ਜੀ। ਜੀ।
ਸੋ ਮਿਡੋਡਰਾਈਨ ਦਾ ਜਿਹੜਾ ਮੁੱਖ ਕੰਮ ਹੁੰਦਾ ਉਹ ਬਲੱਡ ਪ੍ਰੈਸ਼ਰ ਨੂੰ ਵਧਾਉਣਾ ਹੁੰਦਾ ਜਿਸ ਨਾਲ ਜਿਹੜਾ ਦਿਲ ਦਾ ਤੇ ਉਹ ਬਹੁਤ ਜ਼ਿਆਦਾ ਜਿਹੜਾ ਉਹ ਸਟ੍ਰੈਸ ਪੈਂਦਾ ਤੇ ਇਸ ਦੇ ਨਤੀਜੇ ਵਜੋਂ ਦਿਲ ਦੀ ਜਿਹੜੀ ਧੜਕਣ ਹੈ ਉਹ ਬਹੁਤ ਸਲੋ ਹੋ ਸਕਦੀ ਹੈ, ਬੰਦ ਵੀ ਹੋ ਸਕਦੀ ਹੈ ਇਹ ਜਿਹੜੀ ਸਿਹਤ ਲਈ ਬਹੁਤ ਹੀ ਖਤਰਨਾਕ ਹੈ, ਕਿਉਂਕਿ ਇਹ ਸਰੀਰ ਦੇ ਅੰਗਾਂ ਤੱਕ ਜਿਹੜਾ ਕਿਉਂਕਿ ਜਦੋਂ ਦਿਲ ਹੈ ਜਿਹੜਾ ਉਹ ਸਰੀਰ ਦੇ ਸਾਰੇ ਅੰਗਾਂ ਨੂੰ ਹੀ ਜਿਹੜਾ ਖੂਨ ਦੀ ਸਪਲਾਈ ਜਿਹੜੀ ਹੈ ਉਹਨੇ ਸਮੇਂ ਸਿਰ ਔਰ ਲੋੜੀਂਦੀ ਮਾਤਰਾ ਦੇ ਵਿੱਚ ਪਹੁੰਚਦੀ ਕਰਨੀ ਹੁੰਦੀ ਹੈ।
ਜੀ, ਜੀ। ਜੀ।
ਸੋ ਜੇਕਰ ਉਹ ਮੇਨ ਮਸ਼ੀਨ ਦੇ ਉੱਤੇ ਦਬਾਅ ਪੈ ਗਿਆ ਜਾਂ ਉਹਦੇ 'ਚ ਕੋਈ ਵਿਗਾੜ ਪੈਦਾ ਹੋ ਗਿਆ ਔਰ ਇਸ ਦਵਾਈ ਨਾਲ ਪੈ ਗਿਆ ਤੇ ਤੁਸੀਂ ਦੇਖੋ ਵੀ ਬੰਦੇ ਦੀ ਜਾਨ ਜਿਹੜੀ ਹੈ ਉਹ ਜਾ ਸਕਦੀ ਹੈ।
ਜੀ,
ਸੋ ਸਿਹਤ ਦੇ ਲਈ ਇਹ ਬਹੁਤ ਖਤਰਨਾਕ ਹੈ। ਇਸ ਲਈ ਇਹ ਸਰੀਰ ਦੇ ਅੰਗਾਂ ਤੱਕ ਜਦੋਂ ਖੂਨ ਨਾ ਪਹੁੰਚਿਆ ਤਾਂ ਕੋਈ ਅੰਗ ਮਾਰਿਆ ਵੀ ਜਾ ਸਕਦਾ ਹੈ, ਅਧਰੰਗ ਵੀ ਹੋ ਸਕਦੀ ਹੈ। ਸੋ ਬਹੁਤ ਸਾਰੇ ਜਿਹੜੇ ਡਰਾਉਣੇ ਜਿਹੜੇ ਸਾਨੂੰ ਹੈਗੀਆਂ ਮਰਜ਼ਾਂ, ਉਹ ਸਾਡੇ ਆਲੇ ਦੁਆਲੇ ਘੁੰਮਣ ਦੀਆਂ ਸਾਨੂੰ ਨਜ਼ਰ ਆਉਣ ਲੱਗ ਪੈਂਦੀਆਂ ਜਦੋਂ ਅਸੀਂ ਇਸ ਗੋਲੀ ਦੇ ਬਾਰੇ ਸੋਚਦੇ ਵੀ ਹਾਂ।
ਜੀ।
ਜਿਹਨੇ ਲਈ ਹੋਊਗੀ ਜਾਂ ਲੈਣ ਦਾ ਲੈ ਲੈਣੀ ਸੀ, ਉਹਦੇ ਮਾਨਸਿਕ ਸਥਿਤੀ ਤੁਸੀਂ ਸਮਝ ਸਕਦੇ ਹੋ ਕਿ ਉਹ ਕਿਹੋ ਜਿਹੇ ਦਬਾਅ ਦੇ ਵਿੱਚ ਹੋਊਗਾ। ਸੋ ਜਿਹੜੀ ਲੱਛਣਾਂ ਦੀ ਜਿਹੜੀ ਗੰਭੀਰਤਾ ਉਹ ਇਸ ਗੱਲ ਤੇ ਵੀ ਨਿਰਭਰ ਕਰਦੀ ਹੈ ਕਿ ਮਰੀਜ਼ ਨੇ ਗੋਲੀਆਂ ਲਈਆਂ ਕਿੰਨੀਆਂ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਹਰ ਕੋਈ ਬੰਦਾ ਜਿਹੜਾ ਇੱਕ ਗੋਲੀ ਲੈਂਦਾ ਹੋਵੇ।
ਜੀ।
ਕਈ ਮਰੀਜ਼ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੂੰ ਇੱਕ ਤੋਂ ਵੱਧ ਗੋਲੀਆਂ ਲੈਣੀਆਂ ਲੈਣੀਆਂ ਪੈਂਦੀਆਂ ਪਰ ਉਹ ਜਿਹੜੇ ਵੱਧ ਗੋਲੀਆਂ ਲੈਣ ਵਾਲੇ ਆ ਉਹ ਉਹਨਾਂ ਉਹ ਜ਼ਿਆਦਾ ਮਤਲਬ ਕਿ ਉਹਨਾਂ ਨੂੰ ਚੌਕਸ ਹੋਣ ਦੀ ਲੋੜ ਹੈ, ਕਿਉਂਕਿ ਲੱਛਣਾਂ ਨੂੰ ਦੇਖਦਿਆਂ ਉਹਨਾਂ ਨੂੰ ਚਾਹੀਦਾ ਹੈ ਕਿ ਜੇ ਕੋਈ ਇਸ ਤਰ੍ਹਾਂ ਦਾ ਲੱਛਣ ਹੁੰਦਾ, ਸਿਰ ਦਰਦ ਕਰਦਾ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਪ੍ਰਭਾਵ ਜਿਹੜਾ ਆਮ ਪ੍ਰਕਿਰਿਆ ਨਾਲੋਂ ਉਹਨੂੰ ਵੱਖਰਾ ਜਿਹਾ ਦਿਸਦਾ ਹੋਵੇ ਵੀ ਮੇਰੇ ਸਰੀਰ ਨੂੰ ਪਤਾ ਨਹੀਂ ਕੀ ਹੋ ਰਿਹਾ, ਤਾਂ ਉਹਨੂੰ ਤੁਰੰਤ ਜਿਹੜੀ ਹੈ ਉਹ ਨੌਂ ਇੱਕ ਇੱਕ ਜਿਹੜੀ ਕਾਲ ਕਰ ਲੈਣੀ ਚਾਹੀਦੀ ਹੈ।
ਜੀ। ਜੀ।
ਇਹਨਾਂ ਦੇ ਵਿੱਚ ਸੀਨੇ ਦਾ ਦਰਦ ਜਿਹੜਾ ਮਤਲਬ ਕਿ ਅਸੀਂ ਚੈਸਟ ਪੇਨ ਜਿਹਨੂੰ ਕਹਿੰਦੇ ਸਾਹ ਲੈਣ ਦੇ ਮੁਸ਼ਕਲ ਵੀ ਆ ਸਕਦੀ ਹੈ ਬੋਲਣ ਦੇ ਵਿੱਚ ਅਚਾਨਕ ਜਿਹੜੀ ਆ ਮੁਸ਼ਕਲ ਆ ਸਕਦੀ ਹੈ ਵੀ ਬੰਦਾ ਥੁਥਲਾਉਣ ਲੱਗ ਪੈਂਦਾ।
ਜੀ, ਜੀ ਜੀ, ਹੂੰ।
ਸੋ ਜਾਂ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਸੁੰਨਾਪਣ ਜਿਹੜਾ ਉਹ ਆਉਣ ਲੱਗ ਪਏ ਜਾਂ ਕਮਜ਼ੋਰੀ ਮਹਿਸੂਸ ਹੋਣ ਲੱਗ ਪਏ ਬੰਦੇ ਨੂੰ ਵੀ ਮੇਰਾ ਸਰੀਰ ਕੰਮ ਨਹੀਂ ਕਰ ਰਿਹਾ, ਤਾਂ ਇਹ ਜਿਹੜੇ ਹੈ ਇੱਕ ਸਟ੍ਰੋਕ ਦੇ ਵੀ ਲੱਛਣ ਹੋ ਸਕਦੇ ਖਾਸ ਤੌਰ ਤੇ ਬੱਚਿਆਂ ਦੇ ਲਈ ਤਾਂ ਇਹ ਬਹੁਤ ਹੀ ਜ਼ਿਆਦਾ ਖਤਰਨਾਕ ਹੈ ਕਿਉਂਕਿ ਉਹਨਾਂ ਦਾ ਜਿਹੜਾ ਸਰੀਰ ਹੈ ਬਹੁਤ ਕੋਮਲ ਹੁੰਦਾ ਹੈ, ਛੋਟਾ ਹੁੰਦਾ, ਤੇ ਉਹ ਇਹਦੇ ਜਿਹੜਾ ਉਲਟ ਦਵਾਈਆਂ ਦਾ ਜਿਹੜਾ ਪ੍ਰਭਾਵ ਹੈ ਉਹਨੂੰ ਉਹ ਬਰਦਾਸ਼ਤ ਨਹੀਂ ਕਰ ਸਕਦਾ ਸੋ ਇਹ ਸਿਰਫ ਇੱਕ ਇਹਨੂੰ ਰੀਕਾਲ ਨਾ ਸਮਝਿਆ ਜਾਵੇ ਕਿ ਦਵਾਈ ਆਈ ਸੀ ਉਹਨੂੰ ਰੀਕਾਲ ਕਰ ਲਿਆ।
ਜੀ, ਜੀ ਜੀ। ਜੀ, ਜੀ।
ਜਿਵੇਂ ਬਾਜ਼ਾਰ ਦੇ ਵਿੱਚ ਕੋਈ ਇਲੈਕਟ੍ਰੋਨਿਕ ਪ੍ਰੋਡਕਟਸ ਆਉਂਦੇ ਆ, ਉਹਨਾਂ ਨੂੰ ਉਹ ਕਹਿੰਦੇ ਆ ਜੀ ਇਹ 'ਚ ਨਾ ਖਤਰਾ ਹੈ ਜੀ, ਇਹ ਕਦੇ ਫਟ ਸਕਦਾ ਜੀ ਜਾਂ ਇਹ ਓਵਰਹੀਟ ਹੋ ਸਕਦਾ ਜੀ, ਫਲਾਣ ਹੋ ਸਕਦਾ ਜੀ। ਉਹਦੇ ਕਰਕੇ ਰੀਕਾਲ ਦੀਆਂ ਜਿਹੜੀਆਂ ਸਾਨੂੰ ਹਮੇਸ਼ਾ ਹੀ ਖਬਰਾਂ ਉਹ ਸੁਣਦੀਆਂ ਰਹਿੰਦੇ ਅਸੀਂ ਪਰ ਇਹ ਰੀਕਾਲ ਉਹੋ ਜਿਹਾ ਰੀਕਾਲ ਨਹੀਂਗਾ, ਇਹ ਬਹੁਤ ਖਤਰਨਾਕ ਰੀਕਾਲ ਹੈ ਔਰ ਬਹੁਤ ਧਿਆਨ ਦੇਣ ਵਾਲਾ ਰੀਕਾਲ ਹੈ।
ਜੀ,
ਸੋ ਇਹ ਤੁਰੰਤ ਜਿਹੜੀ ਹੈ ਉਹ ਡਾਕਟਰੀ ਐਮਰਜੈਂਸੀ ਜਿਹੜੀ ਹੈ ਉਹ ਇਸਤੇਮਾਲ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਇਸ ਬਾਰੇ ਪਤਾ ਵੀ ਹੋਣਾ ਚਾਹੀਦਾ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਨੌਂ ਇੱਕ ਇੱਕ ਕਾਲ ਕਰਨੀ ਹੈ ਅਗਰ ਬੱਚੇ ਘਰੇ ਹੈ ਨਹੀਂ ਜਾਂ ਕੋਈ, ਕਿਉਂਕਿ ਜ਼ਿਆਦਾਤਰ ਇਹ ਦਵਾਈ ਜਿਹੜੀ ਹੈ ਬਜ਼ੁਰਗ ਵੱਧ ਲੈਂਦੇ, ਹਾਲਾਂਕਿ ਸਟ੍ਰੈਸ ਹਰੇਕ ਨੂੰ ਹੈ, ਬਲੱਡ ਪ੍ਰੈਸ਼ਰ ਹਰੇਕ ਨੂੰ ਹੋ ਸਕਦਾ ਹੈ, ਸੋ ਕਿਸੇ ਵੀ ਉਮਰ 'ਚ ਹੋ ਸਕਦਾ, ਬੱਚਿਆਂ ਨੂੰ ਵੀ ਹੋ ਸਕਦਾ ਸੋ ਇਸ ਕਰਕੇ ਬਹੁਤ ਹੀ ਇਹਤਿਆਤ ਜਿਹੜਾ ਇਹਦੇ ਵਿੱਚ ਵਰਤਣ ਦੀ ਲੋੜ ਹੈ ਮਨਦੀਪ ਜੀ।
ਜੀ, ਜੀ ਜੀ, ਜੀ। ਜੀ ਸੋ ਭੰਮ ਸਾਹਿਬ, ਕੈਨੇਡਾ ਦੇ ਵਿੱਚ ਸਾਰੇ ਲੋਕਾਂ ਨੇ ਦਵਾਈ ਪਹਿਲਾਂ ਹੀ ਫਾਰਮੇਸੀ ਤੋਂ ਲੈ ਲਈ ਹੋਊਗੀ, ਤੇ ਹੁਣ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈ?
ਜੀ। ਹੂੰ ਸੋ ਮਨਦੀਪ ਜੀ, ਜਿਨ੍ਹਾਂ ਲੋਕਾਂ ਨੇ ਮਾਰ ਐਮਲੋਡੀਪਾਈਨ ਜਿਹੜੀ ਹੈ ਪੰਜ ਐਮ ਜੀ ਦੀ ਦਵਾਈ ਫਾਰਮੇਸੀ ਤੋਂ ਲਈ ਹੈ, ਕਿਉਂਕਿ ਉਹਨੇ ਤਾਂ ਇਹੀ ਕਹਿ ਕੇ ਲਈ ਹੈ ਨਾ ਦਵਾਈ ਕਿ ਵੀ ਮੈਨੂੰ ਆਹ ਜਿਹੜੀ ਮਾਰ ਐਮਲੋਡੀਪਾਈਨ ਜਿਹੜੀ ਹੈ ਉਹ ਪੰਜ ਐਮ ਜੀ ਦੀ ਸਾਨੂੰ ਦਵਾਈ ਜਿਹੜੀ ਹੈ ਫਾਰ ਚਾਹੀਦੀ ਹੈ, ਤੇ ਉਹ ਫਾਰਮੇਸੀ ਤੋਂ ਸਾਨੂੰ ਉਹ ਸ਼ੀਸ਼ੀ ਉਹਨਾਂ ਨੇ ਦੇ ਦੇਣੀ ਹੈ।
ਜੀ, ਜੀ।
ਉਹਨਾਂ ਨੂੰ ਤੁਰੰਤ ਜਿਹੜੀ ਹੈ ਆਪਦੀ ਜਿਹੜੀ ਸ਼ੀਸ਼ੀ ਹੈ ਉਹ ਚੈੱਕ ਕਰਨੀ ਚਾਹੀਦੀ ਹੈ।
ਜੀ।
ਸਭ ਤੋਂ ਪਹਿਲਾਂ ਤਾਂ ਜਿਹੜਾ ਬੋਤਲ ਦੇ ਉੱਪਰ ਜਿਹੜਾ ਉਹ ਲੇਬਲ ਲੱਗਿਆ ਹੋਇਆ ਉਹਦਾ ਉਹ ਲੇਬਲ ਚੈੱਕ ਕਰੋ, ਉਹਦਾ ਲੋਟ ਨੰਬਰ ਚੈੱਕ ਕਰੋ।
ਜੀ।
ਜੇਕਰ ਇਹ ਦੋ ਚਾਰ ਸੱਤ ਦੋ ਜ਼ੀਰੋ ਦੋ ਇੱਕ ਜਾਂ ਫਿਰ ਦੋ ਚਾਰ ਸੱਤ ਦੋ ਜ਼ੀਰੋ ਦੋ ਇੱਕ ਏ, ਇਹ ਦੋ ਲਾਟਾਂ ਦੇ ਵਿੱਚ ਹੈ, ਤਾਂ ਇਹ ਦਵਾਈ ਜਿਹੜੀ ਹੈ ਇਹ ਤੁਹਾਡੇ ਲਈ ਖਤਰਨਾਕ ਹੋ ਸਕਦੀ ਹੈ।
ਜੀ,
ਹਾਲਾਂਕਿ ਸਿਰਫ ਜਿਹੜਾ ਲਾਟ ਨੰਬਰ ਚੈੱਕ ਕਰਨਾ ਹੀ ਕਾਫੀ ਨਹੀਂ ਹੈ, ਬੋਤਲ ਖੋਲ ਕੇ ਗੋਲੀਆਂ ਦੀ ਸ਼ਕਲ ਵੀ ਦੇਖਣੀ ਬਹੁਤ ਜ਼ਰੂਰੀ ਹੈ ਵੀ ਉਹ ਅੱਠ ਕੋਨੀ ਹੈ ਕਿ ਗੋਲ ਹੈ।
ਜੀ, ਜੀ ਭੰਮ ਸਾਹਿਬ, ਭੰਮ ਸਾਹਿਬ, ਤੁਸੀਂ ਇੱਕ ਵਾਰ ਇਹ ਨੰਬਰ ਜਿਹੜਾ ਹੈ, ਲੋਟ ਨੰਬਰ ਹੈ, ਉਹ ਦੁਬਾਰਾ ਰਿਪੀਟ ਕਰ ਦਿਓ ਤਾਂ ਕਿ ਸਾਡੇ ਲਿਸਨਰ ਇਸ ਨੂੰ ਸੁਣ ਕੇ ਆਪਣੀ ਮੈਡੀਸਨ ਜਿਹੜੀ ਹੈ ਉਹ ਚੈੱਕ ਕਰ ਸਕਣ।
ਜੀ ਜੀ ਬਿਲਕੁਲ ਜੀ, ਬਿਲਕੁਲ ਮਨਦੀਪ ਜੀ, ਮੈਂ ਨੰਬਰ ਇੱਕ ਵਾਰੀ ਫਿਰ ਜਿਹੜਾ ਉਹ ਦੱਸ ਦਿੰਦਾ ਹੈ ਸਾਡੇ ਸਰੋਤਿਆਂ ਨੂੰ, ਔਰ ਇਹ ਨੋਟ ਕਰ ਲਓ ਨੰਬਰ ਜਿਹੜਾ ਹੈ ਇਹ ਦੋ ਚਾਰ ਸੱਤ ਦੋ ਜ਼ੀਰੋ ਇੱਕ, ਚੌਵੀ ਬਹੱਤਰ ਜ਼ੀਰੋ ਇੱਕੀ, ਜਾਂ ਫਿਰ ਇਹਦੇ ਨਾਲ ਦਾ ਦੂਜਾ ਜਿਹੜਾ ਲੋਟ ਹੈ ਦੋ ਚਾਰ ਸੱਤ ਦੋ ਜ਼ੀਰੋ ਦੋ ਇੱਕ ਮਗਰ ਏ ਪਾਈ ਹੋਊਗੀ ਚੌਵੀ ਬਹੱਤਰ ਜ਼ੀਰੋ ਇੱਕੀ ਏ। ਇਹ ਦੋਵੇਂ ਨੰਬਰ ਨੋਟ ਕਰ ਲਓ ਔਰ ਇਸ ਨੰਬਰਾਂ ਦੇ ਨਾਲ ਤੁਸੀਂ ਆਪਣੀ ਦਵਾਈ ਦਾ ਜਿਹੜਾ ਉਹ ਮਿਲਾਨ ਕਰ ਲਓ ਤੇ ਕਿ ਉਹ ਕਿਤੇ ਇਹਨਾਂ ਪ੍ਰਭਾਵਿਤ ਦਵਾਈਆਂ ਦੇ ਵਿੱਚੋਂ ਤਾਂ ਨਹੀਂ। ਹਾਲਾਂਕਿ ਸਿਰਫ ਜਿਹੜਾ ਲੋਟ ਨੰਬਰ ਚੈੱਕ ਕਰ ਲੈਣਾ ਕਾਫੀ ਨਹੀਂ ਹੈ, ਗੋਲੀਆਂ ਦੀ ਜਿਹੜੀ ਸ਼ੇਪ ਹੈ ਉਹ ਵੀ ਚੈੱਕ ਕਰਨੀ ਚਾਹੀਦੀ ਹੈ।
ਜੀ,
ਜਿਵੇਂ ਜਿਹੜੀ ਹੈ ਐਮਲੋਡੀਪਾਈਨ ਜਿਹੜੀ ਹੈ ਉਹ ਅੱਠ ਕੋਨੀ ਗੋਲੀ ਹੈ ਔਰ ਜਿਹੜੀ ਮੋਡੀਡਰਾਈਨ ਹੈ ਉਹ ਹੈਗੀ ਹੈ ਗੋਲ ਤਰ੍ਹਾਂ ਦੀ ਗੋਲੀ, ਉਹਦੇ ਉੱਤੇ ਲਿਖਿਆ ਹੁੰਦਾ ਐਮ ਟੂ।
ਜੀ, ਜੀ।
ਤੇ ਇਸ ਕਰਕੇ ਇਹ ਜਿਹੜੇ ਦੋਵੇਂ ਚੀਜ਼ਾਂ ਦੀ ਸਾਨੂੰ ਜਾਂਚ ਜਿਹੜੀ ਆ ਉਹ ਜ਼ਰੂਰ ਕਰ ਲੈਣੀ ਚਾਹੀਦੀ ਹੈ।
ਜੀ।
ਇੱਕ ਵਾਰ ਜਦੋਂ ਤੁਹਾਨੂੰ ਇਹ ਪੁਸ਼ਟੀ ਹੋ ਜਾਂਦੀ ਹੈ ਕਿ ਦਵਾਈ ਜਿਹੜੀ ਗਲਤ ਹੈ ਤਾਂ ਮਰੀਜ਼ਾਂ ਨੂੰ ਲੈਣਾ ਇਸ ਨੂੰ ਤੁਰੰਤ ਬੰਦ ਕਰ ਦੇਣਾ ਚਾਹੀਦਾ ਹੈ।
ਜੀ।
ਉਹ ਗਲਤੀ ਨਾਲ ਵੀ ਇਸ ਨੂੰ ਪਾਸੇ ਕਰੋ ਆਪਣੀਆਂ ਦਵਾਈਆਂ ਤੋਂ, ਤੇ ਉਹ ਆਪਣੇ ਜਿਹੜੇ ਬਲੱਡ ਪ੍ਰੈਸ਼ਰ ਦੀ ਦਵਾਈ ਬਿਲਕੁਲ ਨਾ ਛੱਡਣ, ਬਲਕਿ ਉਹ ਤੁਰੰਤ ਜਿਹੜੀ ਹੈ ਇਹ ਦਵਾਈ ਜਿਹੜੀ ਹੈ ਫਾਰਮਾਸਿਸਟ ਕੋਲ ਲੈ ਕੇ ਜਾਣ, ਫਾਰਮਾਸਿਸਟ ਤੋਂ ਜਿਹੜੀ ਹੈ ਉਹ ਚੈੱਕ ਕਰਵਾ ਕੇ ਤੇ ਸਹੀ ਦਵਾਈ ਜਿਹੜੀ ਹੈ ਉਹਦਾ ਲੈ ਕੇ ਤੇ ਫਿਰ ਆਪਣੀ ਦਵਾਈ ਨਾ ਛੱਡਣ, ਕਿਉਂਕਿ ਇਹ ਬਿਮਾਰੀ ਇਹੋ ਜਿਹੀ ਹੈ ਇਹਦੇ ਵਿੱਚ ਦਵਾਈ ਛੱਡ ਦੇਣਾ ਵੀ ਜਿਹੜਾ ਬਹੁਤ ਖਤਰਨਾਕ ਹੁੰਦਾ ਜੀ।
ਜੀ।
ਸੋ ਜੇਕਰ ਗਲਤ ਆ ਗਈ ਹੈ ਤਾਂ ਤੁਸੀਂ ਇਹਨੂੰ ਤੁਰੰਤ ਆਪਦੀ ਫਾਰਮੇਸੀ ਤੇ ਜਿਹੜੀ ਖਾਸ ਕਰ ਇਹ ਧਿਆਨ ਰੱਖਿਓ ਵੀ ਫਾਰਮੇਸੀ ਉਸੇ ਤੇ ਜਾਇਓ ਜੇ ਜਿਹਦੇ ਤੋਂ ਤੁਸੀਂ ਉਹ ਗੋਲੀਆਂ ਲਈਆਂ ਸੀਗੀਆਂ।
ਜੀ।
ਇਹ ਨਾ ਕਿਸੇ ਹੋਰ ਤੇ ਮੁੜਿਆ ਹੋ ਤੇ ਉੱਥੇ ਕੋਈ ਹੋਰ ਗੱਲ ਹੋਵੇ। ਜਿੱਥੋਂ ਲਈ ਹੈ ਉੱਥੇ ਜਾਓ, ਉਹਨੂੰ ਚੈੱਕ ਕਰਵਾਓ ਵੀ ਆਹ ਦਵਾਈ ਮੈਨੂੰ ਦਿੱਤੀ ਹੈ, ਤੁਸੀਂ ਚੈੱਕ ਕਰਕੇ ਦੱਸੋ ਪਹਿਲਾਂ ਤਾਂ ਵੀ ਇਹ ਸਹੀ ਹੈ ਕਿ ਗਲਤ ਹੈ।
ਜੀ।
ਜੇ ਉਹ ਇਹਨੂੰ ਗਲਤ ਸਾਬਤ ਕਰ ਦਿੰਦੇ ਆ ਤਾਂ ਫਿਰ ਉਹ ਉਹਨਾਂ ਤੋਂ ਗੋਲੀਆਂ ਜਿਹੜੀਆਂ ਉਹ ਬਦਲਵਾ ਲੈਣੀਆਂ ਚਾਹੀਦੀਆਂ।
ਜੀ।
ਜਿਹੜੇ ਫਾਰਮਾਸਿਸਟ ਤੋਂ ਸਹੀ ਐਮਲੋਡੀਪਾਈਨ ਜਿਹੜੀਆਂ ਗੋਲੀਆਂ ਉਹ ਲੈ ਲੈਣੀਆਂ ਚਾਹੀਦੀਆਂ। ਜੇਕਰ ਕਿਸੇ ਨੂੰ ਸ਼ੱਕ ਹੈ ਕਿ ਉਸਨੇ ਗਲਤ ਦਵਾਈ ਲੈ ਹੀ ਲਈ ਹੈ, ਇਸ ਤੋਂ ਪਹਿਲਾਂ ਕਿ ਰੀਕਾਲ ਬਾਰੇ ਜਾਂ ਸਾਡੇ ਇਸ ਪ੍ਰੋਗਰਾਮ ਬਾਰੇ ਉਹ ਸੁਣਦਾ ਹੋਵੇ ਤੇ ਉਹਨੂੰ ਪਤਾ ਲੱਗੇ ਵੀ ਮੈਂ ਤਾਂ ਗੋਲੀ ਲੈ ਲਈ, ਭਾਵੇਂ ਤੁਰੰਤ ਜਿਹੜਾ ਉਹਨੂੰ ਅਸਰ ਕੋਈ ਵਿਖਾਈ ਨਹੀਂ ਦਿੱਤਾ ਹੋਊਗਾ, ਠੀਕ ਹੈ, ਕਿਉਂਕਿ ਕਈ ਰੂਟੀਨ 'ਚ ਦਵਾਈਆਂ ਲੈਂਦੇ ਆ ਲੇਕਿਨ ਉਹਨਾਂ ਦਾ ਬਲੱਡ ਪ੍ਰੈਸ਼ਰ ਵਧਿਆ ਨਹੀਂ ਹੁੰਦਾ, ਪਰ ਉਹ ਵਧਣ ਤੋਂ ਰੋਕਣ ਵਾਸਤੇ ਹੀ ਇਸ ਦਵਾਈ ਦੀ ਵਰਤੋਂ ਕਰਦੇ ਆ।
ਜੀ। ਜੀ। ਜੀ।
ਜਦੋਂ ਉਹ ਦਵਾਈ ਇਹ ਲੈ ਲੈਂਦੇ ਆ ਤਾਂ ਹੋ ਸਕਦਾ ਤੁਰੰਤ ਤੁਰੰਤ ਕੋਈ ਅਸਰ ਨਾ ਹੋਇਆ ਹੋਵੇ, ਪਰ ਜੇ ਦੁਬਾਰਾ ਇਸ ਨੂੰ ਫਿਰ ਕਿਤੇ ਲੈ ਲਿਆ ਜਾਂਦਾ ਤਾਂ ਹੋ ਸਕਦਾ ਵੱਡਾ ਨੁਕਸਾਨ ਕਰ ਦੇ। ਸੋ ਇਸ ਕਰਕੇ ਆਪਣੇ ਜਿਹੜਾ ਡਾਕਟਰ ਨੂੰ ਵੀ ਤੁਰੰਤ ਸੰਪਰਕ ਕਰਨਾ ਚਾਹੀਦਾ ਵੀ ਮੈਂ ਆਹ ਦਵਾਈ ਲੈ ਲਈ ਹੈ, ਇਹਦਾ ਕੋਈ ਕਾਟ ਹੈਗੀ ਹੈ, ਇਹਦਾ ਕੋਈ ਬਦਲ ਹੈਗਾ ਤਾਂ ਮੈਨੂੰ ਉਹ ਵੀ ਦਿਓ ਤਾਂ ਜੋ ਮੈਂ ਕਿਸੇ ਨੁਕਸਾਨ ਤੋਂ ਬਚ ਸਕਾਂ। ਇਹ ਜਿਹੜਾ ਰੀਕਾਲ ਹੈ ਮਰੀਜ਼ਾਂ ਨੂੰ ਆਪਣੀ ਦਵਾਈ ਪ੍ਰਤੀ ਵਧੇਰੇ ਸਾਵਧਾਨ ਰਹਿਣ, ਚੌਕਸ ਰਹਿਣ ਦੀ ਚੇਤਾਵਨੀ ਦਿੰਦਾ ਹੈ।
ਜੀ।
ਜੀ।
ਸੋ ਭੰਮ ਸਾਹਿਬ, ਮਾਰਕਨ ਫਾਰਮਾਸਿਊਟੀਕਲ ਇਨਕੋਰਪੋਰੇਸ਼ਨ ਇਸ ਗਲਤੀ ਦੇ ਲਈ ਕੀ ਕਰ ਰਹੀ ਹੈ ਤੇ ਹੈਲਥ ਕੈਨੇਡਾ ਕਿਵੇਂ ਯਕੀਨੀ ਬਣਾ ਰਿਹਾ ਹੈ ਕਿ ਇਹ ਗਲਤੀ ਦੁਬਾਰਾ ਨਾ ਹੋਵੇ?
ਹੂੰ
ਕੀ ਕੰਪਨੀ ਨੂੰ ਵੱਡੀ ਜ਼ਿੰਮੇਵਾਰੀ ਨਹੀਂ ਲੈਣੀ ਚਾਹੀਦੀ?
ਜੀ। ਸੋ ਮਨਦੀਪ ਜੀ, ਮਾਰਕਨ ਫਾਰਮਾਸਿਊਟੀਕਲ ਇਨਕਾਰਪੋਰੇਸ਼ਨ ਜਿਹੜੀ ਹੈ ਇਸ ਨੇ ਰੀਕਾਲ ਦੇ ਲਈ ਵੱਡੀ ਜ਼ਿੰਮੇਵਾਰੀ ਇਸ ਨੂੰ ਲੈਣੀ ਚਾਹੀਦੀ ਹੈ, ਕਿਉਂਕਿ ਗਲਤ ਦਵਾਈ ਪੈਕ ਕਰਨਾ ਇੱਕ ਬਹੁਤ ਵੱਡੀ ਲਾਪਰਵਾਹੀ ਹੈ।
ਜੀ।
ਹੈਲਥ ਕੈਨੇਡਾ ਇਸ ਰੀਕਾਲ ਦੀ ਹਾਲਾਂਕਿ ਨਿਗਰਾਨੀ ਕਰ ਰਿਹਾ ਹੈ ਤੇ ਕੰਪਨੀ ਦੀ ਜਾਂਚ ਵੀ ਕਰ ਰਿਹਾ ਹੈ। ਕੰਪਨੀ ਨੇ ਸਾਰੀਆਂ ਜਿਹੜੀਆਂ ਫਾਰਮੇਸੀਆਂ ਨੂੰ ਇਹ ਜਿਹੜੇ ਨਿਰਦੇਸ਼ ਜਿਹੜੇ ਹੈ ਉਹ ਦੇ ਦਿੱਤੇ ਹੈ ਕਿ ਉਹ ਜਿਹੜੇ ਇਸ ਨਾਲ ਪ੍ਰਭਾਵਿਤ ਜਿਹੜੇ ਲਾਟ ਹੈ, ਇਹ ਲਾਟ ਜਿਹੜੇ ਤੁਰੰਤ ਇਹ ਵਾਪਸ ਕੀਤੇ ਜਾਣ।
ਜੀ। ਜੀ।
ਪਰ ਸਵਾਲ ਇਹ ਉੱਠਦਾ ਹੈ ਕਿ ਕੰਪਨੀ ਨੇ ਇਹ ਗਲਤੀ ਹੋਣ ਕਿਵੇਂ ਦਿੱਤੀ, ਇਹ ਇੱਕ ਵੱਡਾ ਸਵਾਲ ਹੈ ਤੇ ਉਹ ਇਸ ਤੇ ਕੀ ਕਦਮ ਚੁੱਕ ਰਹੀ ਹੈ ਜਾਂ ਤਾਂ ਜੋ ਇਹੋ ਜਿਹਾ ਕੁਝ ਦੁਬਾਰਾ ਨਾ ਹੋਵੇ, ਕਿਉਂਕਿ ਇਹ ਕੋਈ ਗੈਰ ਗੰਭੀਰ ਗੱਲ ਨਹੀਂ ਗੀ, ਬਹੁਤ ਹੀ ਗੰਭੀਰਤਾ ਦਾ ਵਿਸ਼ਾ ਹੈ।
ਜੀ। ਜੀ।
ਹੈਲਥ ਕੈਨੇਡਾ ਦੇ ਨਿਯਮ ਜਿਹੜੇ ਹੈ ਬਹੁਤ ਸਖਤ ਹੈ ਤੇ ਜੇਕਰ ਜਾਂਚ ਦੇ ਵਿੱਚ ਇਹ ਮਨਦੀਪ ਜੀ ਪਾਇਆ ਜਾਂਦਾ ਹੈ ਕਿ ਕੰਪਨੀ ਨੇ ਨਿਯਮਾਂ ਦੀ ਉਲੰਘਣਾ ਕੀਤੀ ਹੈ ਤਾਂ ਉਹਨਾਂ ਨੂੰ ਜੁਰਮਾਨਾ ਵੀ ਹੋ ਸਕਦਾ ਹੈ, ਉਹਨਾਂ ਦੀ ਜਿਹੜੀ ਹੈ ਲਾਇਸੈਂਸਿੰਗ ਵੀ ਜਿਹੜੀ ਹੈ ਉਹ ਪ੍ਰਭਾਵ ਤੋਂ ਸਸਪੈਂਡ ਵੀ ਹੋ ਸਕਦੀ ਹੈ ਔਰ ਰੱਦ ਵੀ ਹੋ ਸਕਦੀ ਹੈ, ਕਿਉਂਕਿ ਤਾਜ਼ਾ ਤਾਜ਼ਾ ਮਸਲਾ ਹੈ, ਪਤਾ ਨਹੀਂ ਹੈ ਇਹਦੇ ਕਿੱਥੇ ਕਿੱਥੇ ਇੰਪੈਕਟ ਪਿਆ ਹੋਊਗਾ ਔਰ ਕਿੱਥੇ ਕਿੱਥੇ ਇਸ ਨੇ ਅਸਰ ਵੀ ਆਪਦਾ ਛੱਡਤਾ ਹੋਣਾ।
ਜੀ। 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 ਹੂੰ।
ਉਹ ਉਹਦੇ ਕਰਕੇ ਫਿਰ ਜੇ ਕਿਸੇ ਦਾ ਕੋਈ ਨੁਕਸਾਨ ਹੁੰਦਾ ਤਾਂ ਫਿਰ ਕੰਪਨੀ ਤੇ ਮੁਕੱਦਮੇ ਵੀ ਹੋਣਗੇ, ਸਭ ਕੁਝ ਹੋਊਗਾ।
ਜੀ।
ਸੋ ਇਹ ਬੜਾ ਕਿ ਇਹਦਾ ਕੋਈ ਲਾਈਟਲੀ ਲੈਣ ਵਾਲਾ ਮਸਲਾ ਨਹੀਂਗਾ। ਮਹੱਤਵਪੂਰਨ ਗੱਲ ਇਹ ਹੈ ਕਿ ਪੂਰੀ ਪਾਰਦਰਸ਼ਤਾ ਜਿਹੜੀ ਹੈ ਜਾਂ ਟਰਾਂਸਪੇਰੈਂਸੀ ਵਰਤੇ ਤੇ ਆਪਣੇ ਗਾਹਕਾਂ ਦੀ ਸੁਰੱਖਿਆ ਲਈ ਜਲਦੀ ਤੋਂ ਜਲਦੀ ਜਿਹੜੇ ਕੰਪਨੀ ਕਦਮ ਚੁੱਕੇ। ਹੈਲਥ ਕੈਨੇਡਾ ਵੀ ਇਸ ਜਿਹੜੀ ਪੂਰੀ ਪ੍ਰਕਿਰਿਆ ਦੀ ਨਿਗਰਾਨੀ ਤਾਂ ਕਰ ਰਿਹਾ ਹੈ ਤਾਂ ਜੋ ਜਨਤਾ ਦੀ ਸੁਰੱਖਿਆ ਜਿਹੜੀ ਹੈ ਉਹਨੂੰ ਯਕੀਨੀ ਬਣਾਇਆ ਜਾ ਸਕੇ। ਸੋ ਇਹ ਮਾਮਲਾ ਕੰਪਨੀਆਂ ਨੂੰ ਆਪਣੀ ਪੈਕੇਜਿੰਗ ਜਿਹੜੀ ਸਿਸਟਮ ਹੈ ਜਿਹੜਾ ਉਹਨਾਂ ਦਾ, ਉਹਨੂੰ ਵਧੇਰੇ ਸਾਵਧਾਨ ਕਰਨ ਤੇ ਵਧੇਰੇ ਨਿਗਰਾਨੀ ਉਸ ਦੀ ਜਿਹੜੀ ਹੈ ਉਹ ਕਰਨ ਦੇ ਲਈ ਪ੍ਰੇਰਿਤ ਕਰਦਾ।
ਜੀ। ਜੀ।
ਹੁਣ ਇਹ ਕੰਪਨੀ ਕੀ ਕਰਦੀ ਹੈ, ਜਾਂਚ ਦੇ ਵਿੱਚ ਕੀ ਸਾਹਮਣੇ ਆਉਂਦਾ, ਕੀ ਉਹਨਾਂ ਤੇ ਐਕਸ਼ਨ ਹੁੰਦਾ ਬਾਅਦ ਚ। ਇਹ ਤਾਂ ਸਮੇਂ ਦੇ ਗਰਭ ਚ ਪਈ ਹੈ ਗੱਲ ਹਾਲੇ ਹਾਲੇ ਤਾਂ ਫਿਲਹਾਲ ਸਾਨੂੰ ਇਹ ਹੈ ਵੀ ਕਿਸੇ ਦਾ ਨੁਕਸਾਨ ਨਾ ਹੋਵੇ ਔਰ ਇਹ ਰੀਕਾਲ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਇੰਪਲੀਮੈਂਟ ਹੋ ਕੇ ਤੇ ਇਹ ਦਵਾਈ ਜਿਹੜੀ ਚੱਕੀ ਜਾਵੇ ਉੱਥੋਂ ਫਾਰਮੇਸੀਆਂ ਤੋਂ। ਤੇ ਜੀ
ਸੁਭਮ ਸਾਹਿਬ, ਫਾਰਮਾਸਿਸਟ ਤੇ ਡਾਕਟਰਾਂ ਨੂੰ ਇਸ ਕਾਲ ਬਾਰੇ ਕੀ ਕਰਨਾ ਚਾਹੀਦਾ ਹੈ, ਸੌਰੀ ਇਸ ਰੀਕਾਲ ਬਾਰੇ ਕੀ ਕਰਨਾ ਚਾਹੀਦਾ ਹੈ ਤੇ ਉਹ ਕਿਵੇਂ ਯਕੀਨੀ ਬਣਾ ਸਕਦੇ ਆ ਕਿ ਮਰੀਜ਼ਾਂ ਨੂੰ ਸਹੀ ਦਵਾਈ ਮਿਲੇ?
ਹੂੰ ਜੀ, ਸੋ ਜਿਹੜੇ ਮਨਦੀਪ ਜੀ ਸਿਹਤ ਸੰਭਾਲ ਪੇਸ਼ੇਵਰ, ਖਾਸ ਕਰਕੇ ਜਿਹੜੇ ਫਾਰਮਾਸਿਸਟ ਹੈ, ਉਹ ਇਸ ਰੀਕਾਲ ਦੇ ਵਿੱਚ ਸਭ ਤੋਂ ਜਿਹੜੀ ਹੈ ਮਹੱਤਵਪੂਰਨ ਭੂਮਿਕਾ ਨਿਭਾ ਸਕਦੇ ਹੈ।
ਜੀ, ਜੀ।
ਉਹਨਾਂ ਨੂੰ ਇਹ ਨਿਰਦੇਸ਼ ਦਿੱਤੇ ਗਏ ਹੈ ਕਿ ਉਹ ਆਪਣੀ ਫਾਰਮੇਸੀ ਦੇ ਵਿੱਚ ਮੌਜੂਦ ਜਿੰਨੀ ਵੀ ਉਹਨਾਂ ਦੀ ਮਾਰ ਐਮਲੋਡੀਪਾਈਨ ਜਿਹੜੀ ਪੰਜ ਐਮ ਜੀ ਸਟਾਕ ਪਿਆ ਉਹਨੂੰ ਚੈੱਕ ਕਰੋ ਤੇ ਜਿਹੜੀਆਂ ਲਾਟਾਂ ਜਿਹੜੀਆਂ ਪ੍ਰਭਾਵਿਤ ਹੋਈਆਂ, ਦੋ ਲਾਟਾਂ ਦੇ ਜਿਨ੍ਹਾਂ ਦੀ ਅਸੀਂ ਗੱਲ ਕੀਤੀ ਹੈ ਉਹਨਾਂ ਨੂੰ ਉਸ ਤੋਂ ਵੱਖ ਕੀਤਾ ਜਾਵੇ।
ਜੀ,
ਉਹਨਾਂ ਨੂੰ ਜਿਨ੍ਹਾਂ ਮਰੀਜ਼ਾਂ ਨੂੰ ਇਹ ਦਵਾਈ ਹਾਲ ਹੀ ਵਿੱਚ ਦਿੱਤੀ ਵੀ ਗਈ ਹੈ, ਪਹਿਲਾਂ ਦੇ ਦਿੱਤੀ ਗਈ ਹੈ, ਉਹਨਾਂ ਨਾਲ ਫਾਰਮੇਸੀ ਨੂੰ ਚਾਹੀਦਾ ਹੈ ਕਿ ਉਹ ਸੰਪਰਕ ਕਰਨ ਤੇ ਉਹਨਾਂ ਨੂੰ ਇਸ ਰੀਕਾਲ ਬਾਰੇ ਸੂਚਿਤ ਕਰਕੇ ਉਹ ਦਵਾਈ ਉਹਨਾਂ ਤੋਂ ਵਾਪਸ ਲਈ ਜਾਵੇ।
ਜੀ।
ਸੋ ਇਸ ਤੋਂ ਇਲਾਵਾ ਜੇਕਰ ਫਾਰਮਾਸਿਸਟਾਂ ਨੂੰ ਮਰੀਜ਼ਾਂ ਦੀ ਗੋਲੀ ਦੀ ਪਛਾਣ ਬਾਰੇ ਦੁਬਾਰਾ ਸਿੱਖਿਅਤ ਕਰਨਾ ਦੀ ਲੋੜ ਹੈ ਤਾਂ ਉਹ ਉਹ ਵੀ ਜਿਹੜਾ ਜ਼ਰੂਰ ਕਰਨਾ ਚਾਹੀਦਾ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗਲਤ ਦਵਾਈ ਦੀ ਪਛਾਣ ਜਿਹੜੀ ਆ ਉਹ ਮਰੀਜ਼ ਕਰ ਸਕੇ। ਡਾਕਟਰਾਂ ਨੂੰ ਵੀ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੇ ਮਰੀਜ਼ਾਂ ਨੂੰ ਇਸ ਰੀਕਾਲ ਬਾਰੇ ਦੱਸਣ, ਗਲਤ ਦਵਾਈ ਦੀ ਪਛਾਣ ਜਿਹੜੀ ਆ ਉਹ ਮਰੀਜ਼ ਕਰ ਸਕੇ। ਡਾਕਟਰਾਂ ਨੂੰ ਵੀ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੇ ਮਰੀਜ਼ਾਂ ਨੂੰ ਇਸ ਰੀਕਾਲ ਬਾਰੇ ਦੱਸਣ ਤੇ ਜੇਕਰ ਮਰੀਜ਼ ਗਲਤ ਦਵਾਈ ਲੈ ਹੀ ਚੁੱਕਿਆ ਹੈ ਤਾਂ ਉਹਨਾਂ ਦੇ ਬਲੱਡ ਪ੍ਰੈਸ਼ਰ ਦੀ ਲਗਾਤਾਰ ਜਿਹੜੀ ਹੈ ਉਹ ਨਿਗਰਾਨੀ ਜਿਹੜੀ ਕਰਨੀ ਚਾਹੀਦੀ ਹੈ। ਇਹ ਸਿਹਤ ਸੰਭਾਲ ਪ੍ਰਣਾਲੀ ਦੇ ਜਿਹੜੇ ਵੱਖ-ਵੱਖ ਅਸੀਂ ਕਹਿ ਸਕਦੇ ਪਾਰਟ ਜਾਂ ਅੰਗਾਂ ਦੇ ਵਿਚਕਾਰ ਤਾਲਮੇਲ ਦਾ ਇੱਕ ਮਹੱਤਵਪੂਰਨ ਹੁਣ ਇਮਤਿਹਾਨ ਹੈ ਜਿੱਥੇ ਫਾਰਮਾਸਿਸਟ ਤੇ ਡਾਕਟਰਾਂ ਨੂੰ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ ਹੈ ਤਾਂ ਜੋ ਮਰੀਜ਼ਾਂ ਦੀ ਸੁਰੱਖਿਆ ਜਿਹੜੀ ਹੈ ਉਹਨੂੰ ਯਕੀਨੀ ਬਣਾਇਆ ਜਾ ਸਕੇ।
ਜੀ,
ਸੋ ਇਹ ਰੀਕਾਲ ਜਿਹੜੀ ਹੈ ਸਿਹਤ ਸੰਭਾਲ ਪੇਸ਼ੇਵਰਾਂ ਨੂੰ ਆਪਣੀ ਜ਼ਿੰਮੇਵਾਰੀ ਯਾਦ ਕਰਾਉਂਦੀ ਹੈ ਜੀ।
ਜੀ ਸੋ ਭੰਮ ਸਾਹਿਬ, ਇਸ ਘਟਨਾ ਤੋਂ ਪਹਿਲਾਂ ਵੀ ਕੈਨੇਡਾ ਵਿੱਚ ਦਵਾਈਆਂ ਨਾਲ ਸੰਬੰਧਿਤ ਕੋਈ ਘਟਨਾਵਾਂ ਹੋ ਚੁੱਕੀਆਂ ਜੇ ਹੋਈਆਂ ਤਾਂ ਉਹਨਾਂ ਦਾ ਕੀ ਅਸਰ ਸਾਹਮਣੇ ਆਇਆ ਸੀ?
ਜੀ। ਜੀ? ਜੀ ਬਿਲਕੁਲ, ਬੜਾ ਥੋੜਾ ਵਾਜਬ ਸਵਾਲ ਹੈ ਕਿ ਇਸ ਤੋਂ ਪਹਿਲਾਂ ਵੀ ਕਦੇ ਇਹ ਘਟਨਾ ਵਾਪਰੀ ਹੈ। ਹਾਂਜੀ ਬਿਲਕੁਲ, ਇਹ ਘਟਨਾ ਇਸ ਤੋਂ ਪਹਿਲਾਂ ਵੀ ਵਾਪਰ ਚੁੱਕੀ ਹੈ। ਕੈਨੇਡਾ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਵਾਰ ਵਾਪਰ ਚੁੱਕੀਆਂ ਤੇ ਇਹਨਾਂ ਦੇ ਸਿਹਤ ਸੇਵਾਵਾਂ ਤੇ ਗੰਭੀਰ ਅਸਰ ਵੀ ਜਿਹੜੇ ਉਹ ਵਿਖਾਈ ਦਿੱਤੇ ਸੀ। ਦਵਾਈਆਂ ਦੇ ਵਿੱਚ ਗਲਤੀਆਂ ਹੋਣ ਦਾ ਮਾਮਲਾ ਕੋਈ ਇਹ ਨਵਾਂ ਤਾਂ ਹੈ ਨਹੀਂ, ਪਰ ਹਰ ਵਾਰ ਜਦੋਂ ਵੀ ਅਜਿਹਾ ਹੁੰਦਾ ਹੈ ਤਾਂ ਇਹ ਸਿਹਤ ਪ੍ਰਣਾਲੀ ਦੀ ਸੁਰੱਖਿਆ ਤੇ ਵੱਡੇ ਸਵਾਲ ਜ਼ਰੂਰ ਖੜੇ ਕਰ ਦਿੰਦਾ ਹੈ।
ਜੀ।
ਇੱਕ ਅਜਿਹੀ ਹੀ ਮਸ਼ਹੂਰ ਜਿਹੜੀ ਘਟਨਾ ਹੋਈ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ, ਜਦੋਂ ਇੱਕ ਹੋਰ ਕੰਪਨੀ ਦੀ ਦਵਾਈ ਸੀ, ਉਹਨਾਂ ਨੇ ਗਲਤ ਗੋਲੀਆਂ ਜਿਹੜੀਆਂ ਉਹ ਇਸੇ ਤਰ੍ਹਾਂ ਹੀ ਗਲਤ ਪੈਕਿੰਗ ਉਹਨਾਂ ਦੀ ਹੋ ਗਈ ਸੀ, ਜਿਸ ਨਾਲ ਲੋਕਾਂ ਨੂੰ ਵੱਡੀ ਜਿਹੜੀ ਹੈਲਥ ਸਮੱਸਿਆ ਜਿਹੜੀ ਉਹ ਆਈ ਸੀ। ਉਸ ਸਮੇਂ ਵੀ ਹੈਲਥ ਕੈਨੇਡਾ ਨੇ ਤੁਰੰਤ ਜਿਹੜਾ ਉਹ ਰੀਕਾਲ ਜਾਰੀ ਕੀਤਾ ਸੀ ਤੇ ਕੰਪਨੀ ਦੀ ਜਾਂਚ ਵੀ ਕੀਤੀ ਗਈ ਸੀ। ਅਜਿਹੀਆਂ ਜਿਹੜੀਆਂ ਘਟਨਾਵਾਂ ਉਹਨਾਂ ਦਾ ਸਭ ਤੋਂ ਵੱਡਾ ਅਸਰ ਇਹ ਹੁੰਦਾ ਹੈ ਕਿ ਲੋਕਾਂ ਦੇ ਵਿੱਚ ਦਵਾਈਆਂ ਤੇ ਦਵਾਈ ਕੰਪਨੀਆਂ ਦੇ ਪ੍ਰਤੀ ਡਰ ਤੇ ਬੇਭਰੋਸਗੀ ਜਿਹੜੀ ਹੈ ਉਹ ਪੈਦਾ ਹੋ ਜਾਂਦੀ ਹੈ।
ਜੀ।
ਲੋਕ ਹੁਣ ਆਪਣੀ ਜਿਹੜੀ ਦਵਾਈ ਲੈਣ ਤੋਂ ਪਹਿਲਾਂ ਦੋ ਵਾਰ ਸੋਚਦੇ ਆ ਤੇ ਹਮੇਸ਼ਾ ਜਿਹੜਾ ਇਸ ਗੱਲ ਨੂੰ ਲੈ ਕੇ ਚਿੰਤਤ ਵੀ ਰਹਿੰਦੇ ਆ ਕਿ ਉਹਨਾਂ ਨੂੰ ਜਿਹੜੀ ਦਵਾਈ ਹੈ ਇਹ ਮਿਲੀ ਹੈ, ਇਹ ਸਹੀ ਹੈ ਕਿ ਗਲਤ ਹੈ।
ਜੀ।
ਠੀਕ ਹੈ ਨਾ, ਇੱਕ ਸ਼ੱਕ ਦੇ ਘੇਰੇ 'ਚ ਆ ਗਈ। ਜਿਹਨੂੰ ਅਸੀਂ ਅੱਖਾਂ ਮੀਚ ਕੇ ਦਵਾਈਆਂ ਲੈਂਦੇ ਸੀ, ਉਹ ਹੁਣ ਸਾਨੂੰ ਪੂਰਾ ਧਿਆਨ ਮੰਗਦੀਆਂ ਸਾਡਾ ਕਿ ਅਸੀਂ ਕੋਈ ਗਲਤ ਇਹੋ ਜਿਹੀ ਦਵਾਈ ਨਾ ਲੈ ਬੈਠੀਏ।
ਜੀ।
ਹਾਲਾਂਕਿ ਇੱਥੇ ਤਾਂ ਬਹੁਤ ਜ਼ਿਆਦਾ ਸਖਤੀ ਹੈ, ਭਾਰਤ ਦੇ ਵਿੱਚ ਤਾਂ ਇਹ ਸਖਤੀ ਵੀ ਹੈ ਨਹੀਂ। ਤੁਸੀਂ ਉੱਥੇ ਤਾਂ ਕਿਸੇ ਵੀ ਕੈਮਿਸਟ ਸ਼ਾਪ ਤੇ ਜਾਓ, ਜਿਹੜੀ ਵੀ ਤੁਸੀਂ ਦਵਾਈ ਮੰਗੋਗੇ ਤੁਹਾਨੂੰ ਚੁੱਪ ਕਰਕੇ ਉਹਨੇ ਦੇ ਦੇਣੀ ਹੈ, ਤੁਸੀਂ ਖਾ ਲੈਣੀ ਹੈ।
ਜੀ।
ਤੁਹਾਡੇ ਤੇ ਕੀ ਅਸਰ ਹੁੰਦਾ ਹੈ, ਕੀ ਨਹੀਂ ਹੁੰਦਾ, ਇਹ ਤੁਹਾਡੇ ਤੇ ਡਿਪੈਂਡ ਕਰਦਾ।
ਜੀ।
ਸੋ ਇਸ ਕਰਕੇ ਇੱਥੇ ਜਿਹੜਾ ਇਸ ਗੱਲ ਦੀ ਸਖਤੀ ਤਾਂ ਹੈ ਕਿ ਤੁਸੀਂ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ ਕੋਈ ਵੀ ਦਵਾਈ ਜਿਹੜੀ ਹੈ ਉਹ ਨਹੀਂ ਲੈ ਸਕਦੇ। ਕੁਝ ਇੱਕ ਜਿਹੜੀਆਂ ਸਧਾਰਨ ਦਵਾਈਆਂ ਨੂੰ ਛੱਡ ਕੇ, ਜਿਹੜੀਆਂ ਔਨ ਕਾਊਂਟਰ ਜਿਹੜੀਆਂ ਮਿਲ ਜਾਂਦੀਆਂ, ਉਹਨਾਂ ਨੂੰ ਛੱਡ ਕੇ ਬਹੁਤ ਸਾਰੀਆਂ ਜਿਹੜੀ ਗੰਭੀਰ ਦਵਾਈਆਂ, ਜਿਵੇਂ ਕੋਈ ਐਂਟੀਬਾਇਓਟਿਕ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ, ਉਹ ਦਵਾਈਆਂ ਤੁਸੀਂ ਐਵੇਂ ਨਹੀਂ ਲੈ ਸਕਦੇ। ਸੋ ਇਹ ਬਲੱਡ ਪ੍ਰੈਸ਼ਰ ਦੀ ਦਵਾਈ ਵੀ ਜਿਹੜੀ ਉਹ ਐਵੇਂ ਨਹੀਂ ਮਿਲਦੀ ਵੀ ਖੁੱਲੇ ਤੌਰ ਤੇ ਮਿਲ ਜੇਗੀ, ਇਹ ਵੀ ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤਾਂ ਇਹ ਤੇ ਵੀ ਲੋੜ ਪੈਂਦੀ ਹੈ।
ਜੀ।
ਇਹ ਦਵਾਈ ਜਿਹੜੀ ਹੈ ਹੁਣ ਇਹਨਾਂ ਘਟਨਾਵਾਂ ਦੇ ਕਾਰਨ ਵੱਡੇ ਜਿਹੜੇ ਹੁਣ ਬਦਲਾਅ ਕਰਨ ਦੀ ਲੋੜ ਹੈ। ਰੈਗੂਲੇਟਰੀ ਜਿਹੜੀਆਂ ਸੰਸਥਾਵਾਂ ਜਿਵੇਂ ਕਿ ਹੈਲਥ ਕੈਨੇਡਾ ਹੁਣ ਕੰਪਨੀਆਂ ਤੇ ਵਧੇਰੇ ਨਜ਼ਰ ਰੱਖੇ ਅਤੇ ਉਹਨਾਂ ਨੂੰ ਆਪਣੀ ਪੈਕੇਜਿੰਗ ਜਿਹੜੀ ਪ੍ਰਕਿਰਿਆ ਹੈ ਉਹਨੂੰ ਵਧੇਰੇ ਚੌਕਸ ਤੇ ਰਹਿਣ ਦੀ ਜਿਹੜੀ ਹੈ ਉਹ ਹਦਾਇਤ ਕਰੇ। ਇਸ ਤੋਂ ਇਲਾਵਾ ਫਾਰਮਾਸਿਸਟਾਂ ਨੂੰ ਵੀ ਵਧੇਰੇ ਸਾਵਧਾਨ ਰਹਿਣ ਲਈ ਸਿਖਲਾਈ ਦਿੱਤੀ ਜਾਣੀ ਚਾਹੀਦੀ ਹੈ ਤਾਂ ਜੋ ਉਹ ਗਲਤ ਦਵਾਈਆਂ ਦੀ ਪਛਾਣ ਕਰ ਸਕਣ ਤੇ ਉਹਨਾਂ ਮਰੀਜ਼ਾਂ ਤੱਕ ਉਸ ਨੂੰ ਪਹੁੰਚਣ ਤੋਂ ਰੋਕ ਸਕਣ।
ਜੀ।
ਜਿਵੇਂ ਇਸ ਦਵਾਈ ਦੇ ਸੰਬੰਧ ਵਿੱਚ ਇੱਕ ਫਾਰਮਾਸਿਸਟ ਨੇ ਇਸ ਗੱਲ ਨੂੰ ਚੈੱਕ ਕੀਤਾ ਔਰ ਉਹ ਚੈੱਕ ਕਰਕੇ ਉਹਨੇ ਤੁਰੰਤ ਜਿਹੜੀ ਇਸ ਤੇ ਕਾਰਵਾਈ ਕਰਦਿਆਂ ਹੈਲਥ ਕੈਨੇਡਾ ਨੂੰ ਸੂਚਿਤ ਕੀਤਾ, ਕੰਪਨੀ ਨੂੰ ਸੂਚਿਤ ਕੀਤਾ।
ਜੀ।
ਸੋ ਇਸ ਤਰ੍ਹਾਂ ਦੀ ਜਿਹੜੀ ਹੈ ਟ੍ਰੇਨਿੰਗ ਹੈ ਹਰੇਕ ਫਾਰਮਾਸਿਸਟ ਨੂੰ ਹੋਣੀ ਚਾਹੀਦੀ ਹੈ ਕਿ ਕੋਈ ਅਣਜਾਣੇ ਦੇ ਵਿੱਚ ਇਹੋ ਜਿਹਾ ਕੋਈ ਵੱਡਾ ਨੁਕਸਾਨ ਨਾ ਕਰ ਦੇਵੇ।
ਜੀ।
ਸੋ ਇਹ ਘਟਨਾਵਾਂ ਸਾਨੂੰ ਯਾਦ ਦਿਵਾਉਂਦੀਆਂ ਹੈ ਕਿ ਸਿਹਤ ਸੇਵਾਵਾਂ ਦੇ ਵਿੱਚ ਸੁਰੱਖਿਆ ਜਿਹੜੀ ਹੈ ਉਹ ਸਭ ਤੋਂ ਪਹਿਲਾਂ ਪਹਿਲ ਹੋਣੀ ਚਾਹੀਦੀ ਹੈ ਉਹਦੀ, ਤੇ ਸਾਨੂੰ ਹਮੇਸ਼ਾ ਹੀ ਆਪਣੀ ਸਿਹਤ ਦੇ ਪ੍ਰਤੀ ਸਾਵਧਾਨ ਰਹਿਣਾ ਚਾਹੀਦਾ। ਸੋ ਉਮੀਦ ਹੈ ਕਿ ਜੇ ਸਾਡੇ ਸਰੋਤੇ ਹੈ ਉਹ ਜਾਂ ਉਹਨਾਂ ਦੇ ਪਰਿਵਾਰਾਂ ਦੇ ਵਿੱਚ ਕੋਈ ਮਰੀਜ਼ ਹੈ ਤੇ ਉਹਦਾ ਜ਼ਰੂਰ ਧਿਆਨ ਰੱਖਣਗੇ। ਜੀ ਜੀ।
ਸੋ ਭੰਮ ਸਾਹਿਬ, ਅੱਜ ਦੀ ਇਸ ਚਰਚਾ ਤੋਂ ਸਾਨੂੰ ਇਹ ਸਮਝ ਆਉਂਦਾ ਹੈ ਕਿ ਸਿਹਤ ਸੇਵਾਵਾਂ ਵਿੱਚ ਸੁਰੱਖਿਆ ਸਭ ਤੋਂ ਪਹਿਲਾਂ ਆਉਣੀ ਚਾਹੀਦੀ ਹੈ।
ਹੂੰ।
ਜਦੋਂ ਦਵਾਈ ਕੰਪਨੀਆਂ ਮੁਨਾਫੇ ਦੇ ਚੱਕਰ 'ਚ ਗੁਣਵੱਤਾ ਤੇ ਸੁਰੱਖਿਆ ਨਾਲ ਸਮਝੌਤਾ ਕਰਦੀਆਂ ਤਾਂ ਉਸ ਦਾ ਖਾਮਿਆਜ਼ਾ ਆਮ ਲੋਕਾਂ ਦੀ ਆਪਣੀ ਜਾਨ ਨਾਲ ਭੁਗਤਣਾ ਪੈਂਦਾ ਹੈ।
ਜੀ।
ਇਹ ਘਟਨਾ ਸਾਨੂੰ ਇਹ ਯਾਦ ਦਿਵਾਉਂਦੀ ਹੈ ਕਿ ਸਾਨੂੰ ਆਪਣੀ ਸਿਹਤ ਪ੍ਰਤੀ ਖੁਦ ਹੀ ਸਾਵਧਾਨ ਰਹਿਣਾ ਚਾਹੀਦਾ ਹੈ।
ਹੂੰ।
ਆਪਣੀ ਦਵਾਈ ਦੀ ਜਾਂਚ ਖੁਦ ਕਰੋ ਤੇ ਆਪਣੇ ਫਾਰਮਾਸਿਸਟ ਨਾਲ ਗੱਲ ਕਰੋ ਤੇ ਜੇ ਕੁਝ ਵੀ ਸ਼ੱਕੀ ਲੱਗੇ ਤਾਂ ਤੁਰੰਤ ਰਿਪੋਰਟ ਕਰੋ।
ਹੂੰ। ਜੀ। ਹੂੰ।
ਸੋ ਅਸੀਂ ਉਮੀਦ ਕਰਦੇ ਹਾਂ ਕਿ ਹੈਲਥ ਕੈਨੇਡਾ ਤੇ ਕੰਪਨੀਆਂ ਇਸ ਗਲਤੀ ਤੋਂ ਇਹ ਸਿੱਖਣਗੀਆਂ ਕਿ ਐਸੀਆਂ ਘਟਨਾਵਾਂ ਨੂੰ ਰੋਕਣ ਲਈ ਸਖਤ ਕਦਮ ਵੀ ਚੁੱਕਣਗੀਆਂ।
ਜੀ ਬਿਲਕੁਲ।
ਧੰਨਵਾਦ।
ਧੰਨਵਾਦ ਜੀ।